ਸੂਤ ਤੋਂ।
ਕੋਈ ਟਰੈਕਟਰ ਵੇਖ ਲਓ, ਮਗਰਾੜ ਵੀ ਹਲਕੇ ਆਉਣ ਲੱਗ ਗਏ, ਕੁੱਲ ਚੀਜ਼ ਹਲਕੀ ਆਉਣ ਲੱਗ ਗਈ, ਤੇ ਤੁਹਾਡਾ ਕਿਤੇ ਆਹ ਕੰਮ ਉਦੋਂ ਹਲਕਾ ਨਾ ਹੋ ਗਿਆ ਹੋਵੇ ਯਾਰ।
ਅਸੀਂ ਹੈਵੀ ਕਰਤੀ ਜੀ ਉਦੋਂ।
ਬਈ ਜਾਣੀ ਇਹ ਵੀ ਆਪਾਂ ਕਹੀਏ ਨਵਾਂ ਕੰਮ ਨਹੀਂ ਇਹ ਕੋਈ।
ਨਵਾਂ ਕੰਮ ਨਹੀਂ ਸਾਡਾ, ਜੱਦੀ ਪੁਸ਼ਤੀ ਹੈ,
ਅੱਛਾ, ਠੀਕ ਹੈ। ਨਹੀਂ, ਇਹ ਫੁੱਲ ਹੈਵੀ ਜਾਂ ਤੁਹਾਡਾ ਸੁਹਾਗਾ, ਜੇ ਅਗਲੇ ਨੇ ਇਦੋਂ ਥੋੜਾ ਜਿਹਾ ਹਲਕਾ ਹੁਲਕਾ ਬਣਾਉਣਾ ਹੋਵੇ ਵੀ।
ਫੁੱਲ ਹੈਵੀ ਚਾਹੀਏ, ਇਹ ਹਲਕਾ ਹੋ ਜਾਊਗਾ ਜੀ।
ਤੇ ਇਹ ਬਈ ਯਾਰ ਇਕੱਠਾ ਕੁੱਠਾ ਕਰਨਾ ਵੀ ਸੌਖਾ ਵੀ ਕਿਤੇ ਇੰਨਾ ਲੋਹਾ ਯਾਰ ਬੰਦਾ ਖਵ ਜੀ ਜਾਵੇ, ਮਤਲਬ ਹੀ ਨਹੀਂ।
ਹਾਂਜੀ ਹਾਂਜੀ, ਬਹੁਤ ਸੌਖਾ ਜੀ। ਨਹੀਂ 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 ਨਹੀਂ, ਮਤਲਬ ਨਹੀਂ, ਜਵਾਕ ਹੀ ਲਾ ਲੂਗਾ ਜੀ।
ਮਤਲਬ ਮੈਂ ਇਹ ਕਹਿਣਾ ਵੀ ਕਈ ਵਾਰੀ ਬਹਿੰਦੀਆਂ ਚਿੱਫੜਾਈਆਂ ਲੈ ਜਾਂਦੀਆਂ ਸਾਲਿਆਂ ਦੀਆਂ।
ਨਹੀਂ, ਇਹਦੀਆਂ ਨਹੀਂ ਲੈਂਦੀਆਂ ਜੀ, ਅਸੀਂ ਕੁਆਲਿਟੀ ਲਾਉਣੇ ਆ।
ਅੱਛਾ
ਹਾਂ, ਕੱਲ ਨੂੰ ਕਿਸੇ ਨੇ ਕੋਈ ਹਵਾਲੇ ਪਾਉਣੇ ਆ, ਉਹ ਵੀ ਐਕਸ਼ਨ ਹੈਗੀ ਆ, ਉਹ ਕੋਈ 500 ਰੁਪਏ ਦਾ ਫਰਕ ਪੈਂਦਾ, ਉਹ ਪੈ ਜਾਣਗੇ।
ਅੱਛਾ, ਉਹ ਵੀ ਆਪਸ਼ਨ ਹੈਗੀ ਹੈ। ਠੀਕ ਹੈ ਜੀ। ਅੱਛਾ, ਤੇ ਉਹੀ ਗੱਲ ਆ ਫਿਰ ਵਾਕਈ ਜੈਤੋ ਦੇ ਅਗਲਾ ਆਖੂਗਾ ਵੀ ਜੈਤੋ ਆਏ ਹਲ, ਨਾਲ ਗੁਆਂਢੀ ਨੂੰ ਵੀ ਕਹੂਗਾ।
ਵਾਕਈ ਗੱਲ ਆ ਜੀ, ਜੈਤੋ ਆਏ। ਹਾਂਜੀ, ਵਾਂਢੀ ਕਹਿੰਦੇ ਆ ਜੀ।
ਅੱਛਾ, ਹੂੰ
ਚੀਜ਼ ਹੋਰ ਹੈ, ਆਮ ਜਿੰਨਾ ਵੀ ਕੋਈ ਕਰਦਾ ਹੈ ਨਾ, ਸਾਰਾ ਆਪ ਸਿੰਪਲ ਵੈਲਡਿੰਗ ਕਰਦੇ ਆ।
ਹੂੰ ਅੱਛਾ, ਆਪਣਾ ਸਪੈਸ਼ਲ ਵੈਲਡ ਹੁੰਦਾ।
ਅਸੀਂ ਮਿਗ ਵੈਲਡਿੰਗ ਨਾ ਕਰਦੇ ਆ।
ਇਹ ਤੱਕ ਰਹਿ ਗਏ ਤੇ 11 ਦੀ ਜਗ੍ਹਾ ਹੀ ਘੇਰ ਰਹੇ ਆ ਉੱਪਰ ਤੱਕ ਵੀ। ਨਹੀਂ ਆਮ ਹਲ ਐਂ ਢਿੱਗ ਜਾਂਦੇ ਆ ਬਾਈ ਯਾਰ, ਉਹ ਫਿਰ ਜਗ੍ਹਾ ਤਾਂ ਉਹੀ ਰਾਹ ਖੜੇ ਜਾਂਦਿਆਂ ਨੂੰ ਤੰਗ ਕਰਦੇ ਜਾਂਦੇ ਹਨਾ।
ਹਾਂਜੀ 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 ਹਾਂਜੀ।
ਹਾਂ, ਇਹ ਬਹੁਤ ਸੋਹਣੀ ਗੱਲ ਲੱਗੀ ਬਾਈ। 15 ਹੈ, ਬਿਨਾਂ ਟਾਇਰਾਂ ਤੋਂ ਹੈ, ਇੱਕ ਸਾਰ ਚੱਲਣਗੇ
ਮੈਂ 17 ਦਾ ਹੀ ਗਰੰਟੀ ਦਿੰਦਾ,
ਵੀ ਐਂ ਆ ਝੂਟਾ ਮਾਰਨਗੇ ਜਾਂ ਤਰ ਜਾਣਗੇ।
ਝੋਟਾ ਮਾਰਨ। ਹਾਂ
ਅਗਲਾ ਬੰਦਾ ਸੋਚਦਾ ਬਈ ਯਾਰ ਜੇ ਜੈਤੋ ਤੋਂ ਲਏ, ਉਹ ਕਹਿੰਦੇ ਵੀ ਸਾਡੇ ਹਲਾਂ ਦੇ ਸਾਡੇ ਫਾਲੇ ਚੱਲਣਗੇ ਬਈ ਯਾਰ ਜੈਤੋ ਫੇਰ ਕਿਵੇਂ ਜਾਵਾਂਗੇ ਇੰਨੀ ਵਾਟ ਹਨਾ।
ਫੇਰ ਕਿਵੇਂ ਜਾਵਾਂ? 200 ਕਿਲੋਮੀਟਰ ਤੇ ਬੈਠਾ ਕੋਈ, 500 ਕਿਲੋਮੀਟਰ ਤੇ ਬੈਠਾ।
ਬਿਲਕੁਲ ਬਿਲਕੁਲ। ਵੀਰੋ ਬਾਈ ਹੋਰਾਂ ਕੋਲੇ ਫੇਰ ਪਹੁੰਚੇ ਆ Santokh agriculture works Jaito. Jaito ਦਾ ਤੁਹਾਨੂੰ ਪਤਾ ਹੀ ਹੈ ਜੀ, ਮੇਨ ਸੰਦਾਂ ਦੇ ਵਿੱਚ ਵੱਡਾ ਨਾਮ ਹੈ ਤੇ ਬਾਈ ਹੋਰਾਂ ਨੂੰ ਉੱਥੇ ਤਕਰੀਬਨ ਸਾਰੇ ਹੀ ਜਾਣਦੇ ਆ। ਜਦੋਂ ਕੋਈ ਜੈਤੋ ਆਉਂਦਾ ਤਾਂ ਬਾਈ ਦੀ ਦੁਕਾਨ ਤੇ ਹਰੇਕ ਬਾਈ ਨੂੰ ਮਿਲ ਕੇ ਜਾਂਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਫਿਰ ਕੀ ਨਵਾਂ ਦਿਖਾ ਰਹੇ ਆ ਬਾਈ?
ਐਤਕੀ ਆਪਾਂ ਸੁਹਾਗੇ ਦਿੱਤੇ ਤੁਹਾਨੂੰ ਨਵੇਂ।
ਠੀਕ ਹੈ। ਲੈ ਮਿੱਤਰੋ, ਆਪਣੇ ਏਰੀਏ ਦੇ ਵਿੱਚ ਮੇਰਾ ਖਿਆਲ ਬਾਈ ਮੈਂ ਤਾਂ ਅੱਜ ਦੇਖ ਰਿਹਾ ਹਨਾ ਆਹ ਚੀਜ਼।
ਨਹੀਂ ਨਹੀਂ, ਆਪਣੇ ਏਰੀਆ 'ਚ ਨਹੀਂ ਪਾਉਂਦੇ ਜੀ।
ਹਾਂ, ਬਹੁਤ ਚੰਗੀ ਚੀਜ਼ ਹੈ ਇਹ ਬਈ। ਜਿਵੇਂ ਮਿੱਤਰੋ ਸਮਾਂ ਐਡਵਾਂਸ ਹੋ ਰਿਹਾ, ਲੋਕਾਂ ਦੀ ਪਸੰਦ ਥੋੜੀ ਜੀ ਸੋਹਣਪੁਣੇ ਵਾਲੇ ਪਾਸੇ ਵੀ ਚੱਲ ਪਈ ਹਨਾ।
ਹਾਂਜੀ ਹਾਂਜੀ।
ਪਹਿਲਾਂ ਲੱਕੜ ਦੇ ਸੁਹਾਗੇ ਸੀ, ਹੁਣ ਚਲੋ।
ਉਹ ਪਤਾ ਸਾਡੇ ਜਿਹੜੇ ਮੇਰੇ ਦਾਦਾ ਜੀ ਸੀਗੇ, ਸੇਪੀ ਕਰਦੇ ਸੀਗੇ, ਉਹ ਸੁਹਾਗੇ ਹੀ ਬਣਾਉਂਦੇ ਸੀ ਪਹਿਲਾਂ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਬਈ ਜਾਣੀ ਇਹ ਵੀ ਆਪਾਂ ਕਹੀਏ ਨਵਾਂ ਕੰਮ ਨਹੀਂ ਇਹ ਕੋਈ।
ਨਵਾਂ ਕੰਮ ਨਹੀਂ ਸਾਡਾ, ਜੱਦੀ ਪੁਸ਼ਤੀ ਹੈ ਸਾਡਾ, ਜੱਦੀ ਪੁਸ਼ਤੀ ਕੰਮ ਹੈ ਇਹ ਸਾਡਾ।
ਅੱਛਾ, ਠੀਕ ਹੈ, ਕਿਆ ਬਾਤ ਹੈ, ਮੈਂ ਨਵਾਂ ਸਮਝ ਜਾਂਦਾ ਜੀ।
ਸੁਹਾਗੇ ਪਹਿਲਾਂ ਸਾਡੇ ਮੇਰੇ ਦਾਦਾ ਜੀ ਸੇਪੀ ਕਰਦੇ ਸੀ। ਆ ਜਿਹੜੇ ਬਲਦਾਂ ਵਾਲੇ ਹਲ ਬਣਾਉਂਦੇ ਸੀਗੇ, ਚੁੰਝੂ ਹਲ ਬਣਾਉਂਦੇ ਸੀ, ਉਹ ਹਲ ਬਣਾਉਂਦੇ।
ਠੀਕ ਹੈ ਜੀ, ਓਕੇ ਓਕੇ,
ਸਾਡਾ ਜੱਦੀ ਪੁਸ਼ਤੀ ਕੰਮ ਹੈ, ਖੂਨ ਚ ਹੈ ਸਾਡੇ।
ਠੀਕ ਹੈ, ਠੀਕ ਹੈ ਜੀ। ਜਾਣੀ ਪੁਰਾਣੇ ਵੇਲਿਆਂ 'ਚ ਉਹ ਜਿਹੇ ਸੁਹਾਗੇ ਸੀ, ਅੱਜ ਦੇ ਵੇਲੇ ਦੇ ਸੁਹਾਗੇ ਹੁਣ ਆਪਾਂ ਥੋੜੇ ਮੋਡੀਫਾਈ ਕਰਤੇ।
ਹਾਂਜੀ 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 ਹਾਂਜੀ, ਇਹ ਹਾਂਜੀ ਹਾਂਜੀ ਹਾਂਜੀ, ਮੋਡੀਫਾਈ ਕਰਤੇ ਆ।
ਠੀਕ ਹੈ। ਤੇ ਬਾਈ ਹੋਰਾਂ ਬਾਰੇ ਜਿਵੇਂ ਆਪਾਂ ਪਹਿਲਾਂ ਦੱਸ ਦਈਏ ਵੀ ਇੱਥੇ ਖੇਤੀਬਾੜੀ ਦਾ ਹਰੇਕ ਤਰ੍ਹਾਂ ਦਾ ਸੰਦ ਬਾਨਾ, ਤਵੀਆਂ ਲਾ ਲਓ, ਹਲ ਲਾ ਲਓ, A to Z ਯਾਰ ਬੀਜਣ ਵਾਲੀ ਮਸ਼ੀਨ ਦੇ ਵਿੱਚ ਵੀ ਇੱਕ ਨੰਬਰ ਨਾਮ ਰਿਹਾ ਬਾਈ, ਐਵੇਂ ਹੀ ਹੈ ਨਾ ਗੱਲ?
ਹਾਂਜੀ ਹਾਂਜੀ ਹਾਂਜੀ
ਬਾਹਲੀ ਮਸ਼ੀਨ ਤਾਂ ਆਪਣੀ ਸ਼ੁੱਧ ਗਿਣੀ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਚਲੋ ਵਧੀਆ ਬਾਈ। ਤੇ ਬਾਈ ਫਿਰ ਆਪਾਂ ਸੁਹਾਗੇ ਤੋਂ ਸਟਾਰਟ ਕਰੀਏ। ਮਿੱਤਰੋ ਹਲਾਂ ਬਾਰੇ ਵੀ ਤੁਹਾਨੂੰ ਦੱਸਾਂਗੇ, ਹਲ ਵੀ ਦੇਖ ਲਓ, ਜੇ ਕੋਈ ਕਮੀ ਪੇਸ਼ੀ ਲੱਗੀ ਉਹ ਵੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਜਿਵੇਂ ਜੈਕ ਆ, ਜੈਕ ਅਗਲੇ ਦੀ ਕਈ ਵਾਰੀ ਡਿਮਾਂਡ ਵੀ ਹੁੰਦੀ ਆ, ਨਹੀਂ ਲਵਾਉਣਾ ਹੁੰਦਾ, ਉਹ ਵੀ ਗੱਲਾਂ ਬਾਤਾਂ ਕਰਾਂਗੇ। ਬਾਈ ਜੀ ਪਹਿਲਾਂ ਤਾਂ ਇਹ ਦੱਸੀ ਕਿੰਨੇ ਫੁੱਟ ਆ ਜੀ ਇਹ?
ਇਹ 13 ਫੁੱਟ ਆ ਜੀ,
13 ਫੁੱਟ ਆ ਬਾਈ। ਇਦੋਂ 14 ਕਰਨਾ ਹੋਵੇ?
14 ਮਿਲ ਜੂਗਾ ਜੀ।
ਠੀਕ ਹੈ। ਜ਼ਿਆਦੇ ਤੁਹਾਡੇ ਹਿਸਾਬ 'ਚ ਕਿੰਨੇ ਫੁੱਟ ਤੱਕ ਵਧੀਆ ਚੱਲਦਾ ਬੈਲੈਂਸ 'ਚ?
13 ਫੁੱਟ ਸੁਹਾਗਾ ਸਭ ਤੋਂ ਵਧੀਆ ਜੀ, ਜ਼ਿਆਦਾ ਇਹੀ ਚੱਲਦਾ ਜੀ, ਸਟੈਂਡਰਡ ਸਾਈਜ਼ ਹੈ।
ਹਾਂ ਬਈ ਠੀਕ ਹੈ, ਸਟੈਂਡਰਡ ਸਾਈਜ਼ ਕਹਿ ਸਕਦੇ ਹਾਂ ਆਪਾਂ।
ਕਾਰਨ ਪਤਾ ਕੀ ਹੈ ਜੀ, ਤੁਹਾਨੂੰ ਮੈਂ ਦੱਸਦਾ ਇਹਦੇ ਬਾਰੇ।
ਹਾਂਜੀ, ਠੀਕ ਹੈ ਜੀ,
ਆਮ ਤਾਂ ਲੋਕ ਕਹਿੰਦੇ 13 ਫੁੱਟ ਦਾ 13 ਫੁੱਟ ਹੀ ਮਾਰਨਾ ਆਪਾਂ, ਨਹੀਂ 13 ਫੁੱਟ ਨਾ ਮਾਰੋ ਇਹਨੂੰ, ਇਹਨੂੰ 12 ਫੁੱਟ ਮਾਰੋ, ਉਹਦੇ ਤੇ ਚੜਾ ਰੱਖੋ।
ਅੱਛਾ ਜੀ, ਮੰਨ ਲਾ ਚੜਾ ਰੱਖੋ।
ਜਿਹੜੀ ਇੱਕ ਆਪਣੀ ਵੱਟ ਬਣਦੀ ਹੈ, ਉਹ ਜਦੋਂ ਤੁਸੀਂ ਫੁੱਟ ਵਿੱਚ ਰੱਖੋਗੇ ਵੱਟ ਨਹੀਂ ਬਣੂਗੀ, ਤੁਹਾਨੂੰ ਐ ਪੱਧਰਾ ਦਿਸੂ।
ਹਾਂ ਉਹ ਤਾਂ ਤਕਰੀਬਨ, ਹਾਂ ਉਹ ਤਾਂ ਤਕਰੀਬਨ ਬਈ ਇਹ ਗੱਲ ਸਹੀ ਹੈ। ਵੈਸੇ ਕੋਈ ਭਰਾ ਜ਼ਿਆਦਾ ਵੱਟ ਬਣਾਉਂਦਾ ਨਾ, ਆਮ ਤਾਂ ਅਗਲਾ ਉੱਤੇ ਚੜਾ ਕਰ ਜਾਂਦਾ, 12 ਦਾ ਕੰਮ ਹੀ ਕਰਦਾ।
ਕਈ ਵਾਰ ਮਤਲਬ ਕਿ ਉੱਤੇ ਜੇ ਚੜਾ ਕੇ ਤੁਸੀਂ ਚਲਾਓਗੇ ਤਾਂ ਵੱਟ ਬੰਨੀ ਹੀ ਨਹੀਂ, ਅਣਜਾਣ ਬੰਦਾ ਵੀ ਕੰਮ ਕਰ ਲੂ।
ਹਾਂ ਹਾਂ ਹਾਂ, ਬਾਨੀ ਨਹੀਂ, ਹਾਂ ਇਹ ਤਾਂ ਗੱਲ ਸਹੀ ਹੈ, ਸਹੀ ਹੈ। ਬਾਕੀ ਬਈ ਜ਼ਿਮੀਂਦਾਰਾਂ ਦੇ ਪੁੱਤ ਜ਼ਿਆਦਾ ਤਾਂ ਸੁਹਾਗੇ ਤੋਂ ਸਟਾਰਟ ਹੁੰਦੇ ਆ। ਹੁਣ ਜਿਵੇਂ ਅਸੀਂ ਸਿੱਖਿਆ, ਸਾਨੂੰ ਤਾਂ ਚਾਚਾ ਸੁਹਾਗੇ ਦੇ ਬਾਦੇ ਯਾਰ, ਇਹਨੂੰ ਆਪੇ ਲੱਗਿਆ ਰਹੂਗਾ, ਕੋਈ ਦੋ ਹਲਾਂ ਵੱਧ ਆ ਜਾਣਗੀਆਂ ਤਾਂ ਵੀ ਕੋਈ ਨਹੀਂ।
ਹਾਂ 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 ਹਾਂਜੀ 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 ਹਾਂਜੀ। ਉਹ ਅੱਜ ਕੱਲ੍ਹ ਦੇ ਮੁੰਡੇ ਬਾਹਰ ਜਾ ਵੜੇ ਨਾ ਜ਼ਿਮੀਂਦਾਰਾਂ ਦੇ, ਉਹਦੇ ਕਰਕੇ ਸਾਨੂੰ ਵੀ ਸੋਚਣਾ ਪੈਂਦਾ।
ਸਹੀ ਹੈ, ਇਹ ਗੱਲ ਤਾਂ ਹੈ। ਚਲੋ ਠੀਕ ਹੈ ਬਾਈ। ਤੇ ਬਾਈ ਆ ਜਾਓ ਫਿਰ ਆਪਾਂ ਇਹਦੇ ਬਾਰੇ ਦੱਸੀਏ ਜੀ ਵੀ ਇਹਦੇ 'ਚ ਜਿਵੇਂ ਆਹ ਤਾਂ ਚਲੋ ਆਪਣਾ ਘੋੜਾ ਆ ਗਿਆ ਸੋਹਣ ਪੁਣੇ ਵਾਲੇ ਪਾਸਿਓਂ, ਤੇ ਇਹਨਾਂ ਦਾ ਬਾਈ ਕਿਵੇਂ ਆ ਫਿਰ ਕੰਮ?
ਹਾਂਜੀ ਹਾਂਜੀ ਹਾਂਜੀ। ਇਹ ਆਪਾਂ ਜਿੱਧਰ ਮਰਜ਼ੀ ਲਿਜਾਣਾ ਹੋਵੇ ਤੇ ਡਰਾਈਵਰ ਦੇ ਵਿੱਚ ਪਾਓ, ਚੱਕ ਕੇ ਤਾਂ ਤੇ ਲੈ ਜਾਓ।
ਠੀਕ ਹੈ, ਓਕੇ।
ਆਹ ਇਹਦੀਆਂ ਡਈਆਂ ਲੱਗੀਆਂ, ਚੱਕੋ ਤੇ ਕੱਢ ਦਿਓ ਜੀ ਕੁੰਡਾ ਪੂਰਾ।
ਆ ਡਈਆਂ ਆ ਗਈਆਂ ਬਾਈ। ਕੁੰਡਾ ਕੰਡਾ ਦਿਖਾ। ਇਹ ਬਈ ਮਿੱਤਰਾ ਜਿਵੇਂ ਹੈਗਾ ਤੇਰਾ ਸੁਹਾਗਾ ਬਹੁਤ ਭਾਰਾ ਲੱਗਦਾ, ਤੇ ਆਹ ਕੋਈ ਪੱਟਣ ਪੁੱਟਣ ਦੀ ਸ਼ਿਕਾਇਤ ਉਖਲੀਆਂ ਉਖਲੀਆਂ ਵੱਜ ਕੇ, ਮਤਲਬ ਹੀ ਨਹੀਂ, ਕੋਈ ਲਾਂਭਾ ਨਹੀਂ, ਬਸ ਫੇਰ ਠੀਕ ਹੈ।
ਹਾਂਜੀ ਹਾਂਜੀ। ਮਤਲਬ ਹੀ ਨਹੀਂ ਜੀ, ਨਾ ਜੀ ਨਾ, ਕੋਈ ਲਾਂਭਾ ਨਹੀਂ ਜੀ।
ਤੇ ਬਈ ਇਹਦੇ ਚ ਲੱਕੜ ਪਹਿਲਾਂ ਤਾਂ ਮੇਨ ਗੱਲ ਕਰੀਏ, ਲੱਕੜ ਕਿਹੜੀ ਯੂਜ਼ ਕਰੀਏ?
ਲੱਕੜ ਕੱਕਰ ਦੀ ਹੈ ਜੀ।
ਲੱਕੜ ਕਿੱਕਰ ਦੀ ਵਰਤੀ ਹੈ, ਠੀਕ ਹੈ।
ਹਾਂਜੀ ਹਾਂਜੀ।
ਇਹ ਬਈ ਆਪਾਂ ਕੋਈ ਬਿਨਾਂ ਰੰਗ ਰੁੰਗ ਤੋਂ ਕਰਿਆ ਦਿਖਾ ਸਕਦੇ ਵੀ ਲੱਕੜ ਦੀ?
ਹੈਗੇ ਆ ਜੀ ਰੰਗ ਤੋਂ ਬਿਨਾਂ।
ਬਸ ਠੀਕ ਹੈ, ਉਹ ਵੀ ਆਪਾਂ ਦਿਖਾਵਾਂਗੇ ਹਨਾ।
ਜੇ ਕੱਲ੍ਹ ਨੂੰ ਮੰਨ ਕੇ ਕੋਈ ਕਿਸੇ ਨੇ ਰੰਗ ਐਕਸਟਰਾ ਵੀ ਕਰਾਉਣਾ ਹੈ ਤਾਂ ਸਾਡੇ ਕੋਲ ਬਿਨਾਂ ਰੰਗ ਤੋਂ ਹੈਗੇ, ਉਹ ਕਰਾ ਸਕਦਾ।
ਅੱਛਾ ਜੀ, ਆਓ ਅਗਲੇ ਨੇ ਆਪਦੇ ਟਰੈਕਟਰ ਦੇ ਹਿਸਾਬ ਨਾਲ ਕਰਾਉਣਾ, ਹੁਣ ਜੌਂਡੀਅਰ ਵਾਲਾ ਹੋਰ ਭਾਲੂਗਾ ਨਾ।
ਹਾਂਜੀ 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 ਹਾਂਜੀ, ਉਹ ਕਰਾ ਸਕਦਾ ਜੀ।
ਠੀਕ ਹੈ। ਤੇ ਆਹ ਬਈ ਲਾਤੀ ਫਿਰ ਟੂਲ ਹੈ, ਆ ਜਾਣਗੇ ਜਾਣੀ ਆਪਣੇ ਕੁੰਡੇ ਕੰਡੇ ਪੂਰੇ।
ਇਹ ਟੂਲ ਲਾਤਾ ਜੀ। ਹਾਂਜੀ ਹਾਂਜੀ। ਅੱਗੇ ਨਾ ਕੀ ਕਰ ਲਾ ਕੇ ਵੱਟ ਤੇ ਰੱਖ ਦਿੰਦੇ ਸੀ, ਮੁੜ ਕੇ ਭੁੱਲ ਜਾਂਦੇ ਸੀਗੇ,
ਇੱਕ ਬਈ ਆਮ ਹੀ ਆਪਣੇ ਹੁਣ ਜ਼ਿਮੀਂਦਾਰਾਂ ਦੇ ਘਰਾਂ 'ਚ ਦੇਖ ਗਏ ਵੀ ਸੁਹਾਗਾ ਕਿੱਥੇ ਹੁੰਦਾ, ਪਹਿਲਾਂ ਕੁੰਡੇ ਲੱਭਦਾ ਅਗਲਾ ਘਰੋਂ, ਹੁਣ ਇਹਦੇ ਨਾਲ ਹੀ ਕੁੰਡੇ ਪਏ ਰਹਿਣੇ ਆ।
ਕੁੰਡੇ ਹੀ ਪੈ ਜਾਣੇ ਆ ਜੀ।
ਹਾਂ ਬਸ ਜਦੋਂ ਸੁਹਾਗਾ ਪਾਉਣਾ ਇੱਥੋਂ ਹੀ ਕੱਢੂ ਅਗਲਾ।
ਇੱਥੋਂ ਕੱਢ ਦੇਣੇ, ਜਦੋਂ ਲਾਹ ਤਾ ਉਦੋਂ ਵਿੱਚ ਪਾ ਦਿਓ
ਬਸ ਠੀਕ ਹੈ। ਬਾਕੀ ਰਾਹ ਖੜੇ ਤਾਂ ਲੋੜ ਹੀ ਨਹੀਂ ਪਾਉਣ ਦੀ, ਐਵੇਂ ਐ ਵਿੱਚ ਦੀ ਵਲ ਕੇ ਘੀਟਿਆਂ ਉੱਤੋਂ ਦੀ ਲਿਆ ਕੇ ਪਾਉਂਦੇ ਸੀ, ਐਂ ਐਂ ਕਰਦਾ ਸੀ, ਉਹਦਾ ਕੰਮ ਹੀ ਮੁਕਾਤਾ, ਸੁੱਖ ਵੀ ਹੋ ਗਿਆ।
ਪਾਉਣ ਦੀ। ਹਾਂਜੀ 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 ਹਾਂਜੀ।
ਠੀਕ ਹੈ ਬਈ। ਤੇ ਬਾਈ ਮਾੜਾ ਨੇੜੇ ਨੇੜੇ ਦਿਖਾ ਕੇ, ਤੇ ਬਈ ਹੁਣ ਆਪਾਂ ਇਹਦੇ 'ਚ ਗੱਲ ਕਰੀਏ ਵੀ ਜਿਵੇਂ ਇਹ ਫੁੱਲ ਹੈਵੀ ਜਾਂ ਤੁਹਾਡਾ ਸੁਹਾਗਾ, ਜੇ ਅਗਲੇ ਨੇ ਇਦੋਂ ਥੋੜਾ ਜਿਹਾ ਹਲਕਾ ਹੁਲਕਾ ਬਣਾਉਣਾ ਹੋਵੇ, ਵੀ ਕਈ ਵਾਰੀ ਅਗਲਾ ਬਾਈਟ ਹੋ ਜਾਂਦਾ ਹੁੰਦਾ, ਕੋਈ ਫਰਕ ਪੈ ਜੂ ਕੋਈ 2-4 ਹਜ਼ਾਰ ਦਾ?
ਫੁੱਲ ਹੈਵੀ ਚਾਹੀਏ, ਇਹ ਹਲਕਾ ਹੋ ਜੂਗਾ ਜੀ। ਹਾਂਜੀ, ਹੋ ਜੂਗਾ ਜੀ, ਪੈ ਜੂ ਪੈ ਜੂ, 2000 ਦਾ ਫਰਕ ਪੈ ਜੂ,
2000 ਦਾ ਪੈ ਜੂ, ਉਸ ਤੋਂ ਵੱਧ ਨਹੀਂ ਪੈ ਸਕਦਾ, ਉਦੋਂ ਬਾਅਦ ਕੁਆਲਿਟੀ ਡਾਊਨ ਹੋ ਜੂ।
ਉਦੋਂ ਬਾਅਦ ਨਹੀਂ, ਫੇਰ ਕੁਆਲਿਟੀ ਡਾਊਨ ਹੁੰਦੀ ਹੈ ਜੀ।
ਓਕੇ ਠੀਕ ਹੈ ਜੀ। ਤੇ ਬਾਈ ਜੀ ਇਹਦੇ ਹੁਣ ਜਿਵੇਂ ਆਪਾਂ ਦੇਖ ਗਏ ਵੀ ਹੋਰ ਖਾਸ ਕੀ ਚੀਜ਼ਾਂ ਹੈ, ਚਲ ਆਹ ਡਈਆਂ ਤਾਂ ਆਪਣੀਆਂ ਐ ਮੋੜ ਕੇ ਵਾਪਸ ਪੁੱਠੀਆਂ ਰੱਖੀਆਂ ਜਾਣੀਆਂ, ਠੀਕ ਹੈ।
ਹਾਂਜੀ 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 ਹਾਂਜੀ
ਤੇ ਇਧਰੋਂ ਬਈ ਇਹ ਵਟਣਾ ਜਿਵੇਂ ਸਾਫ਼ ਆ ਤੇ ਉਧਰੋਂ ਵੀ ਸਾਫ਼ ਹੀ ਰਹੂਗਾ। ਗੱਲ ਆ, ਇੱਧਰ ਵੀ ਕੋਈ ਬਾਲਾ ਬਾਹਰ ਨੂੰ ਕੁਛ ਵੀ ਹੈ ਨਹੀਂ ਹਨਾ ਆਪਾਂ ਵੇਖ ਕੇ।
ਹਾਂਜੀ ਹਾਂਜੀ ਹਾਂਜੀ
ਤੇ ਇਹ ਬਈ ਯਾਰ ਇਕੱਠਾ ਕੁੱਠਾ ਕਰਨਾ ਵੀ ਸੌਖਾ ਵੀ ਕਿਤੇ ਇੰਨਾ ਲੋਹਾ ਯਾਰ ਬੰਦਾ ਖਵ ਜੀ ਜਾਵੇ, ਮਤਲਬ ਹੀ ਨਹੀਂ।
ਹਾਂਜੀ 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 ਹਾਂਜੀ, ਬਹੁਤ ਸੌਖਾ ਜੀ। ਨਹੀਂ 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 ਨਹੀਂ, ਮਤਲਬ ਨਹੀਂ, ਜਵਾਕ ਹੀ ਲਾ ਲੂਗਾ ਜੀ।
ਬਈ ਜਿਵੇਂ ਇਹ ਟਾਇਰ ਹਿੱਸਾ ਹੁੰਦਾ ਯਾਰ, ਆਮ ਟਾਇਰ ਨਾ ਸੁਹਾਗੇ ਜਿਹੜਾ ਮੰਨ ਲਓ ਆਪਣਾ ਸੁਹਾਗਾ, ਇਹ ਟਾਇਰਾਂ ਨੂੰ ਬਹੁਤ ਮਲਦਾ ਯਾਰ, ਤੇ ਟਾਇਰ ਆਪਣੀ ਵਧੀਆ ਕੁਆਲਿਟੀ ਦੇ।
ਅੱਛਾ। ਵਧੀਆ ਕੁਆਲਿਟੀ ਦੇ 2.5 ਦੇ 2.5 12 ਦੇ ਟਾਇਰ ਆ ਜੀ ਇਹ।
ਅੱਛਾ ਜੀ,
ਆਮ ਜਿਵੇਂ ਆਪਾਂ ਲਾ ਦਿੰਦੇ ਆ 2 ਦੇ ਲਾ ਤੇ 10 ਦੇ ਲਾਤੇ, ਉਹ ਨਹੀਂ ਲਾਉਂਦੇ।
ਠੀਕ ਹੈ ਜੀ।
ਵਧੀਆ ਰਬੜ ਦੇ ਵਿੱਚ ਹੈ, ਵਧੀਆ ਕੁਆਲਿਟੀ ਹੈ ਜੀ ਤੇ ਪੂਰੇ ਹੈਵੀ ਹੈ।
ਅੱਛਾ ਜੀ, ਠੀਕ ਹੈ ਬਾਈ। ਮਤਲਬ ਮੈਂ ਇਹ ਕਹਿਣਾ ਵੀ ਕਈ ਵਾਰੀ ਬਹਿੰਦੀਆਂ ਚਿੱਫੜਾਈਆਂ ਲੈ ਜਾਂਦੀਆਂ ਸਾਲਿਆਂ ਦੀਆਂ।
ਨਹੀਂ, ਇਹਦੀਆਂ ਨਹੀਂ ਲੈਂਦੀਆਂ ਜੀ, ਅਸੀਂ ਕੁਆਲਿਟੀ ਲਾਉਣੇ ਆ।
ਅੱਛਾ
ਹਾਂ, ਕੱਲ ਨੂੰ ਕਿਸੇ ਨੇ ਕੋਈ ਹਵਾ ਵਾਲੇ ਪਾਉਣੇ ਆ, ਉਹ ਵੀ ਐਕਸ਼ਨ ਹੈਗੀ ਹੈ, ਉਹ ਕੋਈ 500 ਰੁਪਏ ਦਾ ਫਰਕ ਪੈਂਦਾ, ਉਹ ਪੈ ਜਾਣਗੇ।
ਅੱਛਾ, ਉਹ ਵੀ ਆਪਸ਼ਨ ਹੈਗੀ ਹੈ। ਠੀਕ ਹੈ ਜੀ। ਅੱਛਾ, ਉਹ ਫਿਰ ਜਮਾਂ ਹੀ ਜਾਇਜ਼ ਫਰਕ ਕਿਹਾ ਬਾਈ, ਹਨਾ।
ਉਹ ਜਮਾਂ ਹੀ ਆ, ਉਹਦੀ ਥੋੜੀ ਜਿਹੀ ਪ੍ਰੋਬਲਮ ਆ ਜਾਂਦੀ ਹੈ ਕਈ ਵਾਰ, ਕਿਤੇ ਕੰਡੇ ਕੁੰਡਾ ਵੱਜੇ, ਪੈਂਚਰ ਦੀ ਪ੍ਰੋਬਲਮ ਆਉਂਦੀ ਹੈ, ਉਹ ਤਾਂ ਨਹੀਂ ਪਾਉਂਦੇ।
ਹਾਂਜੀ, ਇਹ ਤਾਂ ਹੈ ਹੀ ਬਾਈ। ਤੇ ਬਾਈ ਮਿੱਤਰੋ ਆ ਕੇ ਮੜਾ ਮਿੱਤਰਾ ਨੇੜਿਓਂ ਵੀ ਦਿਖਾ, ਜਿਵੇਂ ਆ ਲੇਜ਼ਰ ਕਟਿੰਗ ਦੇ ਵਿੱਚ ਬਾਈ ਹੋਰਾਂ ਨੇ ਨਾਮ ਜਿਹੜਾ ਅਗਲੇ ਦਾ ਨਾਮ ਲਿਖਾਉਣਾ ਕਿ ਬੱਚੇ ਦਾ ਨਾਮ, ਜਿਵੇਂ ਵੀ ਅਗਲੇ ਦੀ ਚੁਆਇਸ ਹੈ, ਬਰਾੜ ਫਾਰਮ ਲਿਖਾਇਆ ਅਗਲਿਆਂ ਨੇ। ਤੇ ਬਾਕੀ ਬਈ ਜਿਵੇਂ ਹੁਣ ਆਹ ਐਂਗਲਾਂ ਆਪਣੀਆਂ ਜੀ, ਇਹ ਕਿੰਨੇ ਬਾਈ ਕਿੰਨੇ ਆ, ਕਿੰਨੇ ਸੂਤ ਹੈ ਜੀ, ਕਿੰਨੇ ਇੰਚੀ ਆ? ਜਿਵੇਂ ਆਹ ਮੇਨ
ਇਹ 3.5 ਇੰਚੀ 150 ਤਾਂ ਜੀ, 3.5 ਇੰਚੀ ਹੈ ਜੀ।
ਆਹ ਚੜਾਈ ਇਹਦੀ 3.5 ਹੁੰਦੀ ਹੈ ਤੇ 1.5 ਸੂਤ ਮੋਟੀ ਹੈ, ਇਹ ਫੁੱਲ ਹੈਵੀ ਚ ਹੁੰਦੀ ਹੈ।
ਹਾਂਜੀ ਹਾਂਜੀ, ਫੁੱਲ ਹੈਵੀ ਚ ਹੈ ਜੀ।
ਇਦੋਂ ਉੱਤੇ ਮੋਟੀ ਕਰਨ ਦਾ ਕੋਈ ਫਾਇਦਾ?
ਇਦੋਂ ਮੋਟੀ ਦਾ ਫਿਰ ਹੈ ਕੋਈ ਫਾਇਦਾ ਨਹੀਂ ਹੈ ਨਾ ਜੀ।
ਕੋਈ ਫਾਇਦਾ ਨਹੀਂ। ਠੀਕ ਹੈ ਬਾਈ। ਤੇ ਇਹਦੇ ਬਈ ਜਿਹੜੀ ਥੱਲੜੇ ਪਾਸੇ ਐਂਗਲ ਲਾਉਣੇ ਜਿੱਥੇ ਘਸਾਈ ਹੋਣੀ, ਉਹ ਕਿੰਨੇ ਸੂਤ ਹੁੰਦੀ ਹੈ ਜੀ? ਜਿਵੇਂ ਥੱਲੇ ਲੱਗੀ ਵੀ ਆਪਾਂ ਦੇਖ ਰਹੇ ਹਾਂ ਬਾਰਡਰ।
ਨਹੀਂ, ਆਮ ਐਂਗਲ ਲਾ ਆਉਂਦੇ ਜੀ ਕਈ ਬੰਦੇ, ਆਪਾਂ ਨਹੀਂ ਲਾਉਂਦੇ
ਠੀਕ ਹੈ। ਇਹਦੇ ਆਪਣੇ ਲੱਗੀ ਨਹੀਂ ਅਗਲੇ ਪਾਸੇ ਤੁਹਾਡੇ?
ਨਾ।
ਅੱਛਾ ਅੱਛਾ, ਫੱਟੀ ਹੈ, ਥੱਲੋਂ ਨਹੀਂ ਲੰਘ ਰਹੀ ਹੈ।
ਆਪਣੇ ਮੂਹਰੇ ਫੱਟੀ ਲੱਗੀ ਆ, ਥੱਲੋਂ ਨਹੀਂ।
ਓਕੇ, ਆਹੋ ਚਲੋ ਠੀਕ ਹੈ।
ਕਾਰਨ ਹੈ ਜੀ, ਇਹਨੇ ਘਸਣਾ, ਇਹਨੇ 80 ਗੋਲ ਤੋਂ ਬਚਾਉਣਾ ਹੈ।
ਸਾਹਮਣੇ ਪਲੇਟ। ਠੀਕ ਹੈ ਜੀ, ਦਿਖਾਓ ਬਾਈ।
ਤੇ ਜੇ ਇਹਦੇ ਆਪਾਂ ਥੱਲੇ ਐਂਗਲ ਲਾਤੀ, ਉਹਨੇ ਦੋ ਸੀਨਾਂ 'ਚ ਘਸ ਕੇ ਥੱਲੇ ਪੇਪੜੀਆਂ ਬਣ ਜਾਣਗੀਆਂ, ਉਹਦਾ ਕੋਈ ਫਾਇਦਾ ਨਹੀਂ, ਨੁਕਸਾਨ ਹੀ ਕਰੂ, ਵੀਲਾ ਲਊਗਾ।
ਅੱਛਾ ਜੀ, ਠੀਕ ਹੈ, ਠੀਕ ਹੈ। ਜਿਹੜੀ ਜਿਹੜੀ ਲੱਗੀ ਹੈ ਮਿੱਤਰੋ, ਇਹ ਇਕੱਲੀ ਪਲੇਟ ਹੀ ਲੱਗੀ ਵੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਇਹ ਕਿੰਨੇ ਸੂਤ ਆ ਬਾਈ?
ਇਹ 200 ਤਾਂ ਜੀ, 2.5 ਇੰਚ।
ਠੀਕ ਹੈ, ਠੀਕ ਹੈ ਜੀ।
ਇਹਦਾ ਪਾਸਾ ਪਲਟਿਆ ਜਾਂਦਾ ਜੀ, ਕੱਲ ਨੂੰ ਘਸਦੀ ਹੈ ਜਾਂ ਗੋਲ ਹੁੰਦੀ ਹੈ, ਉਹਦਾ ਪਾਸਾ ਇੱਕ ਰਾਂ ਪਲਟਿਆ ਜਾਊਗਾ ਜੀ।
ਓਕੇ, ਹਾਂ ਸੱਲ ਹੈਗੇ ਆ।
ਜੇ ਕੱਲ ਨੂੰ ਜੇ ਚੇਂਜ ਕਰਨੀ ਹੈ, ਇਸ ਸਾਲਾਂ ਦੇ ਨਵੀਂ ਪੈ ਜੂਗੀ।
ਬਾਕੀ ਨਾਲ ਨਾਲ ਬਈ ਜਦੋਂ ਇਹਦੀ ਕਸਾਈ ਹੋ, ਲੱਕੜ ਵੀ ਤੁਰਦੀ ਆਉਂਦੀ ਹੈ ਤਾਂ ਹਨਾ, ਲੱਕੜ ਵੀ ਨਾਲ ਹੀ ਤੁਰੂਗੀ, ਇਹਦਾ ਇਕੱਠੇ ਜੇ ਘਸਦੇ ਹੋਣੇ ਆ।
ਲੱਕੜ ਦੀ ਤੁਰਦੀ ਹੈ ਜੀ। ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ ਬਾਈ।
ਬਹੁਤ ਘੱਟ ਕਸਾਈ ਆ।
ਤੇ ਬਈ ਆਹ ਸੱਲਾਂ ਦੇ ਵਿੱਚ ਫਿਰ ਕੁੰਡੇ ਅੱਡ ਤੋਂ ਪਾਉਣੇ ਪੈਣੇ ਕਿ ਹੈਗੇ ਨਾਲ ਦਿੰਨੇ?
ਹਾਂਜੀ ਹਾਂਜੀ, ਆਹ ਦਿੱਤੇ ਹੋਏ ਆ ਜੀ,
ਓਕੇ, ਠੀਕ ਹੈ। ਆਹ ਪਏ ਵੀ ਮਿੱਤਰੋ ਕੁੰਡੇ, ਕਿਆ ਬਾਤ ਹੈ।
ਇੱਥੇ ਸੰਗਲ ਪੈ ਜਾਣਾ,
ਆਹ ਆ ਗਈਆਂ ਨਵੀਆਂ ਚੀਜ਼ਾਂ ਬਈ, ਵਾਕਈ ਯਾਰ ਆਹ ਤਾਂ ਬਹੁਤ ਸੋਹਣਾ ਕੰਮ ਹੈ ਇਹਦਾ ਬਈ ਯਾਰ। ਖੇਤ ਖੂਤ ਮੰਨ ਲਾ ਕਈ ਵਾਰੀ ਰਾਤ ਬਰਾਤੇ ਛੱਡ ਕੇ ਆਉਣਾ ਹਨਾ ਬਈ।
ਇਹਨੂੰ ਕੱਢ ਕੇ ਲੈ ਜਾਓ, ਘਰੇ ਲੈ ਜਾਓ ਜੀ।
ਹਾਂ, ਤੇ ਆਹ ਸੱਲ ਬਰੀਕ ਹੈ, ਇਹਨਾਂ 'ਚ ਕੁੰਡੇ ਹੀ ਨਹੀਂ ਪੈਣੇ ਹਨਾ, ਅਗਲਾ ਵਰਤ ਵੀ ਨਹੀਂ ਸਕਦਾ ਹੈਗਾ।
ਹਾਂਜੀ ਹਾਂਜੀ ਹਾਂਜੀ, ਵਰਤ ਨਹੀਂ ਸਕਦਾ।
ਠੀਕ ਹੈ।
ਅੱਛਾ, ਇੱਕ ਚੀਜ਼ ਹੋਰ ਆ ਇਹਦੇ ਵਿੱਚ ਜੀ, ਇਹ ਨਹੀਂ ਆ ਵੀ ਤੁਹਾਨੂੰ ਸੁਹਾਗਾ, ਜਿਵੇਂ ਸੁਹਾਗਾ ਵਿਚਾਲੇ ਪਿਆ ਤੇ ਤੁਹਾਨੂੰ ਬੰਦੇ ਲਾ ਕੇ ਘੁਮਾਉਣਾ ਪਊ।
ਅੱਛਾ ਜੀ, ਅੱਛਾ ਜੀ, ਬਿਲਕੁਲ। ਹਾਂ ਬਈ ਉਧਰਲੀ ਸਾਈਡ ਲਿਆਉਣਾ ਪੈਣਾ
ਇਹਦੀਆਂ ਕਿੱਲੀਆਂ ਕੱਢੋ ਤੇ ਆ ਚੱਕ ਉਧਰ ਆਪਸ਼ਨ ਲੱਗੀ ਵੀ ਆ।
ਉਹ, ਜਾਂ ਅਗਲਾ ਕਿਸੇ ਚੁੰਡ ਚੰਡ ਚ ਉਵੇਂ ਕੱਢ ਬਹਿੰਦਾ ਬੰਦਾ ਹਨਾ ਜਾਣ ਸਾਰ, ਫੇਰ ਟਰੈਕਟਰ ਪੁੱਠੇ ਪਾਸੇ ਦੀ ਜਿਵੇਂ ਮਰਜ਼ੀ।
ਹਾਂਜੀ ਹਾਂਜੀ ਹਾਂਜੀ, ਜਿੱਧਰ ਮਰਜ਼ੀ ਲਾ ਕੇ ਇਹਨੂੰ ਬਾਹਰ ਕੱਢ ਕੇ ਤੇ ਇੱਧਰ ਪਾ ਲਓ।
ਇਹ ਆਪਸ਼ਨ ਹੈ ਮਿੱਤਰੋ, ਇਧਰੋਂ ਹੀ ਖੋਲ ਕੇ। ਠੀਕ ਹੈ, ਦੂਜੇ ਪਾਸੇ ਵੀ ਇਹੀ ਸੱਲ ਹੈ, ਦਿਖਾ ਵੀ ਮਿੱਤਰਾ।
ਆਹ ਲਓ ਜੀ, ਤੁਸੀਂ ਪਾ ਕੇ ਹੀ ਦੱਸੋ, ਆਪਦੇ ਹੱਥ ਨਾਲ ਦੱਸੋ।
ਠੀਕ ਹੈ ਜੀ। ਲੈ ਵੀ ਮਿੱਤਰੋ, 1 ਮਿੰਟ ਦਾ ਕੰਮ ਹੈ, ਸੀਜ਼ਨ ਦਾ ਕੰਮ ਹੈ, ਆਪਾਂ ਵੀ ਕਾਹਲੀ ਵਿਖਾਈਏ ਤੁਹਾਨੂੰ, ਉਵੇਂ ਵੀ ਉਵੇਂ ਪਾ ਸਕਦੇ ਆ। ਪਾ ਕੇ ਸੱਲ ਜੀ, ਲਓ ਜੀ। ਅੱਛਾ, ਐਂ ਪਾ ਸਕਦੇ ਆ ਜਦੋਂ ਫੁੱਲ ਮੇਰੇ ਵਰਗੇ ਨੂੰ ਭਾਵੇਂ ਕਾਹਲ ਹੋਵੇ ਹਨਾ, ਮਿੰਟ ਦਾ ਕੰਮ ਹੀ ਹੈ।
ਹਾਂਜੀ ਹਾਂਜੀ, ਮਿੰਟ ਦਾ ਜੀ।
ਠੀਕ ਹੈ, ਠੀਕ ਹੈ ਜੀ। ਤੇ ਆ ਜਾਓ ਬਾਈ, ਉਸ ਤੋਂ ਬਾਅਦ ਜੀ ਆ ਵੀ ਬਈ ਉਹ ਕੁਆਲਿਟੀ ਪੱਖੋਂ ਸੇਮ ਹੈ ਇਸ ਸੁਹਾਗੇ?
ਕੁਆਲਿਟੀ ਵਾਂਗੂ ਸੇਮ ਹੀ ਹੈ ਜੀ।
ਠੀਕ ਹੈ ਜੀ।
ਆਪਾਂ ਕੁਆਲਿਟੀ ਦਿੰਨੇ ਆ ਜੀ, ਉਹ ਤਾਂ ਕਹਿਣ ਤੇ ਬਣਾਵਾਂਗੇ, ਜੇ ਕਿਸੇ ਨੇ ਮਾੜਾ ਮੋਟਾ ਲਾਈਟ ਕਰਾਉਣਾ ਉਹ ਕਹਿਣ ਤੇ ਆ, ਅਸੀਂ ਨਹੀਂ ਬਣਾਉਂਦੇ।
ਚਲਿਏ ਬਾਈ। ਹਲਕਾ ਕਰਾਉਣਾ ਹੈ, ਠੀਕ ਹੈ, ਅਸੀਂ ਨਹੀਂ ਬਣਾਉਂਦੇ। ਚੱਲ ਬਈ ਅੱਗੇ ਵੀ ਬਹੁਤ ਸੁਹਾਗੇ ਬਣੀ ਜਾਂਦੇ, ਉਹ ਵੀ ਆਪਾਂ ਫੇਰ ਦਿਖਾਉਣੇ ਆ। ਪਹਿਲਾਂ ਆਪਾਂ ਹਲਾਂ ਨੂੰ ਦਿਖਾ ਚੱਲੀਏ ਬਈ। ਹਲ ਤੇ ਜਿਵੇਂ ਆ ਦੋ ਤਿੰਨ ਅੱਜ ਕੱਲ੍ਹ ਦੇ ਅਜੋਕੇ ਜਿਹੜੇ ਅਜੋਕੇ ਯੁੱਗ ਦੇ ਜਿਹੜੇ ਆਪਾਂ ਕਹਿ ਲਈਏ ਵੀ ਜਿਵੇਂ ਤਹਿ ਤੋੜ ਆ ਗਿਆ, ਇਹ ਅੱਜ ਕੱਲ੍ਹ ਦੇ ਹਨਾ ਲੋੜ ਦੇ ਮੁਤਾਬਕ ਸੰਦ ਬਣ ਰਹੇ ਆ ਬਾਈ। ਫਿਰ ਹਲਾਂ ਤੇ ਬਈ ਦੱਸ ਕਿਵੇਂ ਆ ਫਿਰ ਗੱਲਬਾਤ ਆਪਣੀ, ਵੀ ਇਹ ਤਾਂ ਨਹੀਂ ਹੋਊ ਵੀ ਜਾ ਕੇ ਅੰਦਰ ਇਕੱਠਾ ਕਰਾ ਦੇ ਯਾਰ ਕਿਸੇ ਟਰੈਕਟਰ ਦਾ?
ਨਹੀਂ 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 ਨਹੀਂ, ਪਤਾ ਹੀ ਨਹੀਂ ਲੱਗਣਾ ਗਾ।
ਅੱਛਾ, ਐਂ ਚੱਲੂ ਹੈ।
ਐਂ ਚੱਲੂ।
ਇਹਦਾ ਬਈ ਊਂ ਹੁਣ ਦੂਰੋਂ ਦੂਰੋਂ ਫੋਨ ਆਮ ਹੀ ਹੁੰਦੇ ਵੀ ਜੈਤੋ ਦੇ ਹਲ ਬਣਾਉਣੇ ਯਾਰ, ਤੇ ਉਹੀ ਗੱਲ ਆ ਫਿਰ ਵਾਕਈ ਜੈਤੋ ਦੇ ਆ।
ਵਾਕਈ ਗੱਲ ਆ ਜੀ, ਜੈਤੋ ਆਏ।
ਅਗਲਾ ਆਖੂਗਾ ਵੀ ਜੈਤੋ ਆਏ ਆ ਹਲ, ਨਾਲ ਗੁਆਂਢੀ ਨੂੰ ਵੀ ਕਹੂਗਾ।
ਹਾਂਜੀ, ਵਾਂਢੀ ਕਹਿੰਦੇ ਆ ਜੀ।
ਅੱਛਾ ਸਹੀ ਹੈ। ਚੱਲ ਫਿਰ ਐਂ ਰੱਖੀ ਬਾਈ ਗੱਲਬਾਤ ਮਿੱਤਰਾ ਹਨਾ, ਲੰਮੇ ਸਮਿਆਂ ਤਾਈਂ ਚੱਲਣਾ ਤਾਂ। ਤੇ ਬਾਈ ਫਿਰ ਇਹਦੇ ਵਿੱਚ ਜਿਵੇਂ ਹੁਣ ਆਪਾਂ ਦੇਖ ਗਏ ਵੀ ਤੁਸੀਂ ਸੋਹਣਪੁਣਾ ਜਿਹੜਾ ਕਰਿਆ ਠੀਕ ਠੀਕ ਕਰਿਆ, ਇੱਕ ਇੱਥੇ ਸਾਰੀ ਪਲੇਟ ਲਾ ਦਿੰਦੇ ਆ ਯਾਰ, ਉਹ ਸੋਹਣਪੁਣਾ ਹੀ ਹੈ ਕਿ ਮਜ਼ਬੂਤੀ ਵੀ ਹੈ?
ਉਹਦੀ ਮਜ਼ਬੂਤੀ ਘੱਟ ਹੈ ਜੀ, ਸੋਹਣਪੁਣਾ ਜ਼ਿਆਦਾ ਹੈ।
ਸੋਹਣਪੁਣਾ ਜ਼ਿਆਦਾ, ਮਜ਼ਬੂਤੀ ਘੱਟ ਹੈ, ਪੈਸੇ ਵੱਧ ਹੈ।
ਮਤਲਬ ਪੈਸੇ ਵੱਧ ਹੈ,
ਇਹਦੀ ਮਜ਼ਬੂਤੀ ਫੁੱਲ ਹੁੰਦੀ ਹੈ?
ਇਹਦੀ ਮਜ਼ਬੂਤੀ ਫੁੱਲ ਆ ਜੀ।
ਦਿਖਾ ਵੀਰੇ ਇੱਧਰ ਦੀ ਆ ਕੇ, ਜਿਵੇਂ ਇਹ ਬਣੀ ਵੀ ਹੈਚ ਬੋਲ ਸਕਦੇ ਇਹਨੂੰ ਆਪਾਂ। ਤੇ ਬਾਈ ਜਿਵੇਂ ਆਹ ਚੀਜ਼ਾਂ ਆ ਗਈਆਂ ਜੀ, ਜੱਫੂ, ਇਹ ਡੰਡਾ ਡੁੰਡਾ ਨਹੀਂ ਪਾ ਸਕਦੇ, ਇਹ ਪਾਉਣੇ ਔਖੇ ਲੱਗਦੇ ਸਾਨੂੰ।
ਹਾਂਜੀ ਹਾਂਜੀ, ਇਹ ਨਾ ਜੀ ਸਹੀ ਕਾਨੂੰਨ ਦੇ ਮੁਤਾਬਕ 11 ਦਾ ਹੀ ਡੰਡਾ ਕਾਮਯਾਬ ਆ ਜੀ ਤੁਹਾਡਾ, ਉਦੋਂ ਡੰਡਾ ਗਾਂਹ ਕਾਮਯਾਬ ਨਹੀਂ।
ਉਦੋਂ ਬਾਅਦ ਡੰਡਾ ਮਰੋੜਿਆ ਜਾਂਦਾ,
ਕਈ ਵਾਰ ਡੰਡਾ ਮੜ ਕੇ ਅੜ ਕੇ ਇੱਥੋਂ ਡੰਡਾ ਵਿੰਗਾ ਹੋ ਜਾਂਦਾ,
ਆ ਵਿੰਗਾ ਹੋ ਜਾਂਦਾ ਜਾਂ ਗੁੱਲੀਆਂ ਹੀ ਤੋੜ ਦਿੰਦਾ।
ਗੁੱਲੀਆਂ ਤੋਂ।
ਨਹੀਂ ਬਾਈ ਜਿਵੇਂ ਤੁਸੀਂ ਕਿਹਾ ਵੀ ਡੰਡਾ ਮਰੋੜਿਆ ਜਾਂਦਾ ਤੇ ਉਹ ਮੰਨ ਲਓ 11 ਹਲਾਂ ਤਾਂ ਹੀ ਕਾਮਯਾਬ, ਇਹ ਫਿਰ ਹਲ ਵੀ ਵੱਡੇ ਹੋ ਗਏ ਤਾਂ ਕਰਕੇ ਡੰਡਾ ਨਹੀਂ, ਇਹ ਤੇ ਆਪਾਂ ਡੰਡਾ ਨਹੀਂ ਲਾ ਸਕਦੇ।
ਇਹ 15 ਹੀ ਡੰਡਾ ਨਹੀਂ ਲਾ ਸਕਦੇ।
ਠੀਕ ਹੈ, ਚਲੋ।
ਪਹਿਲਾਂ ਨਾ ਜੀ, ਅੱਜ ਤੋਂ ਕੋਈ 10 ਸਾਲ ਪਹਿਲਾਂ ਆਪਣੇ ਕੋਲ ਟਰੈਕਟਰ ਹੀ 50 ਹਾਰਸ ਪਾਵਰ ਸੀ, ਉਹਦੇ ਤੇ ਅਸੀਂ 13 ਦੇ ਵੀ ਡੰਡਾ ਹੀ ਲਾ ਆਉਂਦੇ ਸੀ।
ਹਾਂਜੀ, ਬਿਲਕੁਲ ਬਿਲਕੁਲ ਬਾਈ, ਡੰਡਾ ਹੀ ਲਾ ਦਿੰਦੇ ਸੀ। ਹਾਂ ਸਹੀ ਗੱਲ ਹੈ ਵੀ ਜਿੰਨੇ ਕੁ ਯਾਰ ਜ਼ੋਰ ਦੇ ਟਰੈਕਟਰ ਸੀ।
ਉਹ ਕਿਉਂ, ਉਹ ਟਰੈਕਟਰ ਹੀ ਖੜ ਜਾਂਦਾ ਸੀ। ਹੁਣ ਟਰੈਕਟਰ ਹੀ 4x4 ਆ ਗਏ ਆ, ਟਰੈਕਟਰਾਂ ਦੀਆਂ ਪਾਵਰਾਂ ਹੀ ਵੱਧ ਗਈਆਂ।
ਹਾਂ ਇਹ ਗੱਲ ਮੈਂ ਇੱਕ ਦਿਨ ਅੱਗੇ ਵੀ ਕਰੀ ਸੀ ਵੀ ਜਿਵੇਂ ਲੋਕਾਂ ਨੇ ਹੁਣ ਜ਼ੋਰ ਅਸੀਂ ਵੀ ਵਧਾਈ ਵਧੂਈ ਫਿਰਦੇ ਆਂ ਵੀ ਜਿਵੇਂ ਲੋਕਾਂ ਨੇ ਰੇਸਾਂ ਦੇ ਮੁੱਕੀਆਂ ਦੇ ਦਿੱਤੀਆਂ, ਤੁਸੀਂ ਵੀ ਦਿੱਤੀਆਂ ਹੋਣਗੀਆਂ ਨਾ।
ਹਾਂ ਹਾਂ, ਦਿੱਤੀਆਂ।
ਹਾਂ ਵੀ ਇਹ ਨਾ ਹੋਵੇ ਕਿਤੇ ਅਗਲਾ ਹਲ ਹੁਲ ਰਾਹ ਚ ਰਾਹ ਜਾਣਾ ਹੈ, ਵੀ ਫੁੱਲ ਮਜ਼ਬੂਤ ਕਰਤਾ ਕੰਮ ਨਾਲ।
ਹਾਂ ਹਾਂ, ਉਹੀ ਗੱਲ, ਫੁੱਲ ਮਜ਼ਬੂਤ ਕਰਿਆ।
ਠੀਕ ਆ ਲੈ ਮਿੱਤਰੋ, ਕਿਦੋਂ ਮਰਜ਼ੀ ਯਾਰ ਮੋਡੀਫਾਈ ਕਰਾਇਆ ਅਗਲੇ ਨੇ, ਤੁਹਾਡੇ ਹਲ ਬੇਫਿਕਰ ਹੋ ਕੇ ਵਾਹਵੇ।
ਇੱਕ ਚੀਜ਼ ਹੋਰ ਹੈ ਜੀ, ਇੱਕ ਚੀਜ਼ ਹੋਰ ਹੈ, ਆਮ ਜਿੰਨਾ ਵੀ ਕੋਈ ਕਰਦਾ ਹੈ ਨਾ, ਸਾਰਾ ਆਪ ਸਿੰਪਲ ਵੈਲਡਿੰਗ ਕਰਦੇ ਆ।
ਹੂੰ ਹੂੰ ਅੱਛਾ, ਆਪਣਾ ਸਪੈਸ਼ਲ ਵੈਲਡ ਹੁੰਦਾ ਇਹ, ਮਿਗ ਵੈਲਡਿੰਗ ਆਪਣਾ।
ਅਸੀਂ ਮਿਗ ਵੈਲਡਿੰਗ ਨਾਲ ਕਰਦੇ ਆ। ਜਿੰਨੇ ਵੀ ਸਾਡੇ ਲੱਪੇ ਲੱਗੇ ਹੋਣਗੇ ਨਾ, ਮਿਗ ਨਾਲ ਲੱਗੇ ਹੋਣਗੇ।
ਅੱਛਾ,
ਉਹ ਵੀਡੀਓ ਦਿਖਾ ਮਿਗ ਵੈਲਡਿੰਗ ਦੀ ਸਾਡੇ।
ਆਹ ਬਈ ਨਵੀਂ ਗੱਲ ਦੱਸੀ ਯਾਰ ਤੂੰ ਹੈਂ।
ਤੁਸੀਂ ਆਓ ਦੇਖੋ ਪਿਆ ਜੀ।
ਇਹ ਜਿਹੜਾ ਮਿਗ ਵੈਲਡਿੰਗ ਹੈ, ਇਹ ਤਾਂ ਜਿਵੇਂ ਆਪਾਂ ਕਹਿ ਲਈਏ ਤਕੜੀਆਂ ਫਰਮਾਂ ਫੁਰਮਾਂ ਤੇ ਜਾਂ ਕੋਈ ਟਰਾਲਿਆਂ ਟਰੂਲਿਆਂ ਤੇ ਸੋਹਣਿਆਂ ਤੇ ਕਰਦੇ ਹਨਾ, ਤੁਸੀਂ ਹਲਾਂ ਤੇ ਵੀ ਕਰੀ ਜਾਂਦੇ?
ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ ਕਰਦੇ ਆ। ਆਮ ਜਿਵੇਂ ਟਰੈਕਟਰ ਦੇ ਹਿੱਸੇ ਬਣਦੇ ਆ, ਉਹ ਮਿਗ ਨਾਲ ਹੀ ਹੁੰਦੇ ਆ ਜੀ।
ਬਿਲਕੁਲ ਠੀਕ ਹੈ। ਉਹਦੀ ਖਾਸੀਅਤ ਕੀ ਹੁੰਦੀ ਵੀ ਉਹਨੂੰ ਜਰ ਨਹੀਂ ਪੈਂਦੀ ਜਾਂ ਉਹਦੀ ਕਿਵੇਂ ਮਜ਼ਬੂਤੀ ਜ਼ਿਆਦਾ ਹੁੰਦੀ ਹੈ?
ਉਹਦੀ ਜਾਰ ਨਹੀਂ, ਉਹ ਮਤਲਬ ਕਿ ਉਹਨੇ ਉਹਦੇ ਵਿੱਚੋਂ ਤਾਰ ਨਿਕਲਦੀ ਆ, ਉਹਨੇ ਲੋਹਾ ਹੀ ਬਣ ਜਾਣਾ।
ਅੱਛਾ, ਲੋਹਾ ਹੀ ਬਣ ਜਾਣਾ ਵੀ ਜਿਵੇਂ।
ਉਹਦਾ ਮਤਲਬ ਹੀ ਨਹੀਂ ਵੈਲਡਿੰਗ ਵਾਲਾ ਵਾ,
ਠੀਕ ਹੈ, ਜਿਵੇਂ ਇਹ ਆਪਣੀ ਵੈਲਡਿੰਗ ਦੀ ਲੇੜ ਹੁੰਦੀ ਹੈ, ਫਰਜ਼ ਕਰੋ ਵੀ ਇੱਥੋਂ ਆਇਓ ਬਈ ਦਿਖਾ, ਜਿਵੇਂ ਆਪਾਂ ਮਾੜਾ ਜਿਹਾ ਜਿਵੇਂ ਇੱਥੋਂ ਵੈਲਡ ਆਪਾਂ ਲੇੜ ਤੋਰੀ।
ਉਹਨੇ ਪਾੜ ਜਾਣਾ। ਜਿਹੜੀ ਆਹ ਲੇਅਰ ਲੱਗੀ ਵੀ ਆ, ਇਹ ਆਮ ਵੈਲਡਿੰਗ ਦੀ ਲੱਗੀ ਵੀ ਹੈ।
ਹਾਂਜੀ, ਇਹ ਅੱਛਾ, ਇਹ ਆਮ ਦੀ ਲੱਗੀ ਹੈ।
ਆਹ ਵੈਲਡਿੰਗ ਆਮ ਦੀ ਲੱਗੀ ਹੈ।
ਠੀਕ ਹੈ।
ਜਿਹੜੀਆਂ ਆਹ ਲੇਰਾਂ ਲੱਗੀਆਂ ਤੇ ਆਹ ਲੇਰਾਂ ਲੱਗੀਆਂ, ਆਹ ਸਾਰੀਆਂ ਮਿੱਗ ਦੀਆਂ।
ਅੱਛਾ ਜੀ, ਓਕੇ। ਅੱਛਾ, ਇਹ ਮੈਗ ਦੀਆਂ। ਇਹਨਾਂ ਦੀ ਮੰਨ ਲਓ ਵੀ ਸਫਾਈ ਜ਼ਿਆਦਾ ਹੋਣੀ ਆ ਇੱਕ ਤਾਂ ਮੈਗ ਦੀ, ਨਾਲ ਮਜ਼ਬੂਤੀ ਵੱਧ ਹੈ।
ਹਾਂਜੀ, ਸਫਾਈ ਤਾਂ ਵੱਧ ਹੈਗੀ ਹੈਗੀ ਹੈ, ਜ਼ਿਆਦਾ ਮਜ਼ਬੂਤੀ ਵੱਧ ਹੈ ਇਹਦੀ,
ਠੀਕ ਹੈ, ਇਹਦੇ ਵਿੱਚ ਸਪੇਸ ਨਹੀਂ ਰਹਿੰਦੀ ਹੋਣੀ, ਜਿੱਥੋਂ ਲੇੜ ਤੋੜ ਲਈ ਆਪਾਂ ਸਿਰੇ ਤਾਈਂ 100% ਹੀ ਆਉਂਦੀ ਹੋਊ।
ਸਪੇਸ ਨਹੀਂ ਸਿਰੇ ਤੇ ਨਹੀਂ, ਵਿੱਚ ਤਾਂ ਹੀ ਆ ਵੜਨਾ ਨੇ, ਤੁਸੀਂ ਇਹਨੂੰ ਪੱਟ ਨਹੀਂ ਸਕਦੇ।
ਅੱਛਾ, ਵਿੱਚ ਤਾਂ ਹੀ ਆਉਂਦੀ ਗਾ। ਠੀਕ ਹੈ। ਲੈ ਮਿੱਤਰੋ, ਮੈਗ ਵੈਲਡਿੰਗ ਬਾਰੇ ਆਪਾਂ ਥੋੜ੍ਹਾ ਜਿਹਾ ਜਾਣਨ ਦੀ ਕੋਸ਼ਿਸ਼ ਕਰੀਏ। ਬਾਕੀ ਬਹੁਤ ਭਰਾਵਾਂ ਨੂੰ ਪਤਾ ਵੀ ਹੋਊ, ਬਹੁਤ ਭਰਾਵਾਂ ਨੂੰ ਮੇਰੇ ਵਰਗਿਆਂ ਨੂੰ ਨਹੀਂ ਵੀ ਪਤਾ ਹੁੰਦਾ ਕਈ ਵਾਰੀ, ਤਾਂ ਉਹ ਆਪਾਂ ਬਾਈ ਤੋਂ ਪੁੱਛਿਆ ਵੀ ਮੈਗ ਵੈਲਡਿੰਗ ਆ ਇਹ। ਬਾਈ ਫਿਰ ਜਿਵੇਂ ਤੁਸੀਂ ਕਿਹਾ ਇੱਥੇ ਆਮ ਕਰਤਾ, ਜਿੱਥੇ ਜਿੱਥੇ ਲੋੜ ਆ ਮੈਗ ਵੈਲਡਿੰਗ ਦੀ ਉੱਥੇ ਮੈਗ ਵੈਲਡਿੰਗ ਕਰੀਦੀ ਹੈ।
ਜਿੱਥੇ ਲੋੜ ਆ ਉੱਥੇ ਲਾਈ ਦੀ ਹੈ। ਹਾਂਜੀ ਹਾਂਜੀ
ਠੀਕ ਹੈ, ਇਹ ਵੀ ਬਹੁਤ ਚੰਗੀ ਗੱਲ ਆ। ਤੇ ਇੱਕ ਬਾਈ ਯਾਰ ਹੋਰ ਮੈਂ ਜਿਹੜੀ ਚੀਜ਼ ਨੋਟ ਕਰੀ ਨਾ ਯਾਰ, ਇੱਧਰ ਜਾ ਮੁੰਡਾ ਸਾਹਮਣੇ ਮਾੜਾ ਜਿਹਾ ਆਪਾਂ ਦਿਖਾਈਏ ਵੀ ਜਿਹੜਾ ਤੁਹਾਡਾ ਹਲ ਆ ਨਾ ਇਹ ਯਾਰ, ਆਹ ਜਮਾਂ ਐ ਸਿੱਧਾ ਹੋ ਗਿਆ ਯਾਰ, ਵੀ ਜਿਵੇਂ ਹਲ ਪਏ ਆ ਇਹ ਆਮ ਇੱਥੇ ਹੁੰਦੇ ਆ। ਇਹ ਮੈਂ ਸੋਚਦਾ ਹੁੰਨਾ ਵੀ ਯਾਰ ਕਿਸੇ ਦੇ ਰਾਹ ਖੜੇ ਜਾਂਦੇ ਦੇ ਯਾਰ ਸਿੱਧੀ ਚੌਂਜੀ ਵੱਜ ਸਕਦੀ ਹੈ, ਐ ਪੂਰੇ ਪੱਧਰ ਨਹੀਂ ਟਿਕਦੇ ਹੁੰਦੇ।
ਹਾਂਜੀ ਹਾਂਜੀ ਹਾਂਜੀ।
ਇਹ ਕਿਵੇਂ ਟਿਕਾਏ ਫਿਰ ਤੁਸੀਂ ਉਹਨਾਂ ਦੇ ਕੀ ਚੱਕਰ?
ਇਹ ਸਾਡੀ ਆਪਦੀ ਡਿਜ਼ਾਈਨਿੰਗ ਹੈ ਜੀ, ਇਹ ਆਪ ਕਰੀਦੀ ਹੈ, ਮੈਂ ਆਪ ਕਰਦਾ ਡਿਜ਼ਾਈਨਿੰਗ ਇਹਦੀ।
ਅੱਛਾ, ਇਹ ਡਿਜ਼ਾਈਨਿੰਗ ਸਹੀ ਹੈ। ਹਾਂ, ਆ ਮਿੱਤਰੋ ਬਹੁਤ ਚੰਗੀ ਗੱਲ ਲੱਗੀ, ਤੁਹਾਨੂੰ ਵੀ ਲੱਗੂਗੀ ਵੀ ਹਲ ਜਿਵੇਂ ਤੁਸੀਂ ਮੰਨੋ ਵੀ ਥੱਲੋਂ ਜੇ 11 ਰਹਿ ਗਿਆ ਤਾਂ ਰਾਸਤੇ ਦੇ ਵਿੱਚ ਵੀ 11 ਜਿੰਨਾ ਜਗ੍ਹਾ ਹੀ ਰੋਕਣਗੇ।
ਇੱਕ ਚੀਜ਼ ਹੋਰ ਹੈ ਸਾਡੀ ਇਹਦੇ ਵਿੱਚ, ਆਹ ਕਬਜ਼ਾ ਲੱਗਣ ਦੇ ਵਿੱਚ
ਹਾਂ, ਅੱਛਾ ਜੀ, ਠੀਕ ਹੈ, ਦਿਖਾ ਬਈ।
ਆਮ ਨਾ ਤੁਹਾਡਾ ਕੋਈ ਵੀ ਕਬਜ਼ਾ ਲੱਗੂਗਾ, ਆਹ ਪੈਪ ਦੇ ਵਿੱਚ ਦੀ ਹੋਊਗਾ।
ਹਾਂਜੀ ਹਾਂ, ਅੱਛਾ ਜੀ,
ਅਸੀਂ ਆਹ ਬੁਸ਼ ਵੀ ਅਲੱਗ ਲੱਗਿਆ, ਆਹ ਬੁਸ਼ ਵੀ ਅਲੱਗ ਲੱਗਿਆ,
ਠੀਕ ਹੈ। ਜਾਣੀ ਆ ਜਿਹੜਾ ਬੱਤਾ ਪੈਪ ਆਪਣੀ, ਠੀਕ ਹੈ, ਇਹਦੀ।
ਇਹਦੇ ਵਿੱਚ ਦੀ ਕੁਛ ਨਹੀਂਗਾ। ਕੱਲ ਨੂੰ ਕੋਈ 5-4 ਸਾਲਾਂ ਨੂੰ ਥੋੜੀ ਢਿੱਲ ਪੈਂਦੀ ਹੈ, ਆਹ ਕਲੇਰੀ ਪੱਟਣੀ ਪਊਗੀ ਇੱਧਰੋਂ, ਇੱਕ ਇਹਦੇ ਬੁਸ਼ ਪੱਟੇ ਨਵੇਂ ਲੱਗ ਜਾਣਗੇ।
ਹਾਂਜੀ, ਅੱਛਾ, ਠੀਕ ਹੈ। ਜਿਵੇਂ ਤੁਸੀਂ ਕਿਹਾ ਇਹ ਛੇਤੀ ਢਿੱਲ ਤਾਂ ਨਹੀਂ ਨਾ ਪੈਂਦੀ?
ਮੈਂ 5 ਸਾਲ ਦੀ ਗਰੰਟੀ ਦਿੰਦਾ, ਗਰੰਟੀ ਦਿੰਦਾ ਮੈਂ, ਉਦੋਂ ਤਾਂ 10 ਸਾਲ ਦੀ ਹੈ, ਲਾਈਫ ਟਾਈਮ ਹੈ।
5 ਸਾਲ ਦੀ ਤਾਂ ਗਾਰੰਟੀ ਦਿੰਦੇ, ਚੱਲੂ ਉਦੋਂ ਵੱਧ ਵੀ? ਅੱਛਾ, ਚੱਲਣੀ ਹੈ ਬਸ, ਠੀਕ ਹੈ। ਲੈ ਮਿੱਤਰੋ, ਇਹ ਗੱਲ ਬਾਹਲੀ ਚੰਗੀ ਲੱਗੀ ਸੀ, ਜਿਵੇਂ ਮੈਂ ਉਹ ਫੇਰ ਕੰਟੀਨਿਊ ਕਰਾਂ। ਤੁਸੀਂ ਹੁਣ ਦੇਖੋ ਵੀ ਇਹ 11 ਹਲ ਇੱਥੋਂ ਤੱਕ ਰਹਿ ਗਏ ਤੇ 11 ਦੀ ਜਗ੍ਹਾ ਹੀ ਘੇਰ ਰਹੇ ਆ ਉੱਪਰ ਤੱਕ ਵੀ। ਨਹੀਂ ਆਮ ਹਲ ਐਂ ਟਿਕ ਜਾਂਦੇ ਆ ਬਾਈ ਯਾਰ, ਉਹ ਫਿਰ ਜਗ੍ਹਾ ਤਾਂ ਉਹੀ ਰਾਹ ਖੜੇ ਜਾਂਦਿਆਂ ਨੂੰ ਤੰਗ ਕਰਦੇ ਜਾਂਦੇ ਹਨਾ।
ਹਾਂਜੀ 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 ਹਾਂਜੀ।
ਹਾਂ, ਇਹ ਬਹੁਤ ਸੋਹਣੀ ਗੱਲ ਲੱਗੀ ਬਾਈ। ਤੇ ਬਾਕੀ ਬਾਈ ਜਿਵੇਂ ਹੁਣ ਇਹਦੀਆਂ ਜਿਹੜੀਆਂ ਟੈਣਾ ਟੂਣਾ ਹੁੰਦੀਆਂ ਬਾਈ ਯਾਰ, ਆਹਾ ਇਹ ਕਿਵੇਂ ਹੁਣ ਬਾਈ, ਜਿਵੇਂ ਆਮ ਤਾਂ ਯਾਰ ਟਰੈਕਟਰਾਂ ਵਾਲੇ ਵੀ ਲੋਹਾ ਘਟਾਉਣ ਲੱਗ ਗਏ ਤੇ ਤੁਸੀਂ ਤਾਂ ਨਹੀਂ ਘਟਾਉਣ ਲੱਗ ਗਏ ਆਹ ਚੀਜ਼ਾਂ 'ਚ?
ਅਸੀਂ ਤਾਂ ਵਧਾਤਾ ਜੀ, ਇੰਚੀ ਦੀ ਕਰਤੀ ਜੀ 6 ਸੂਤ ਤੋਂ,
ਪੱਕੀ ਗੱਲ ਹੈ। ਹੁਣ ਕੋਈ ਟਰੈਕਟਰ ਵੇਖ ਲਓ, ਮਗਰਾੜ ਵੀ ਹਲਕੇ ਆਉਣ ਲੱਗ ਗਏ, ਕੁੱਲ ਚੀਜ਼ ਹਲਕੀ ਆਉਣ ਲੱਗ ਗਈ, ਤੇ ਤੁਹਾਡਾ ਕਿਤੇ ਆਹ ਕੰਮ ਉਦੋਂ ਹਲਕਾ ਨਾ ਹੋ ਗਿਆ ਹੋਵੇ ਯਾਰ।
ਅਸੀਂ ਹੈਵੀ ਕਰਤੀ ਜੀ ਉਦੋਂ, ਗਰੰਟੀ ਹੈ ਜੀ।
ਹੈਂ, ਗਾਰੰਟੀ ਹੈ? ਇਹ ਤਾਂ ਨਹੀਂ ਹੈਲਦੀ ਕਿਸੇ ਪਾਸਿਓਂ?
ਨਾ ਨਾ, ਮਤਲਬ ਹੀ ਨਹੀਂ।
ਬਸ ਠੀਕ ਹੈ। ਜੇ ਹੁਣ ਬਾਈ ਅਗਲਾ ਸੁੱਕਾ, ਜਿਵੇਂ ਹੁਣ ਗਾਂ ਕਣਕ ਵਾਲੇ ਵੱਢ ਆ ਗਏ, ਸੁੱਕਾ ਸੱਕਾ ਪੱਟੇ, ਇਹ 15 ਹੈ, ਬਿਨਾਂ ਟਾਇਰਾਂ ਤੋਂ ਹੈ, ਇੱਕ ਸਾਰ ਚੱਲਣਗੇ
ਹਾਂਜੀ, ਮੈਂ 17 ਦਾ ਹੀ ਗਰੰਟੀ ਦਿੰਦਾ,
ਵੀ ਐਂ ਆ ਝੂਟਾ ਮਾਰਨਗੇ ਜਾਂ ਤਰ ਜਾਣਗੇ?
ਝੂਟਾ ਮਾਰਨ। ਹਾਂ, ਇਹ ਨਾ ਹੋਵੇ ਵੀ ਉਧਰ ਪਾਣੀ ਲੱਗਿਆ ਹੋਇਆ, ਇੱਧਰ ਸੁੱਕਾ, ਉੱਥੇ ਤਾਂ ਨਹੀਂ ਮੈਂ ਕਹਿ ਸਕਦਾ।
ਹਾਂ, ਆਹੋ, ਇੱਕ ਸਾਈਡ ਗਿੱਲੀ ਹੈ ਫੇਰ ਤਾਂ ਕੀ ਹੈ ਵੀ ਸਾਰੇ ਸੁੱਕੇ 'ਚ ਬਹਿਣਗੇ।
ਇੱਕੋ ਜਿਹਾ ਹੋਣ, ਇੱਕੋ ਜਿਹਾ ਗਿੱਲਾ ਹੋਵੇ, ਇੱਕੋ ਜਿਹਾ ਸੁੱਕਾ ਹੋਵੇ।
ਇੱਕ ਬਈ ਹੋਰ ਗੱਲ ਰਹਿੰਦੀ ਆਮ ਹੀ ਮਿੱਤਰਾ, ਜੇ ਕੁਆਲਿਟੀ ਮਾੜੀ ਮੋਟ ਘਟਦੀ ਹੋਈ ਤਾਂ ਇੱਕ ਤੇ ਹੋ ਜੀ, ਪਿੱਛੇ ਹੋ ਜੀ।
ਹਨਾ। ਇੱਕ ਬਈ ਗੱਲ ਹੋਰ ਰਹਿੰਦੀ, ਆਮ ਅਗਲਾ ਆਂਦਾ ਯਾਰ ਜੈਤੋ ਦੇ ਹਲ ਨਾ ਜਿਵੇਂ ਕਈ ਏਰੀਆਂ ਦੇ ਵਿੱਚ ਪਾਣੀ ਡੂੰਘੇ ਆ, ਉੱਥੇ ਅਗਲਾ ਦਾ ਹਲ ਵੜਦੇ ਨਹੀਂ ਯਾਰ, ਹੌਲੇ ਹੁੰਦੇ ਹਲ। ਇਹ ਕੋਈ ਗੱਲ ਸੱਚੀ ਹੈ ਕਿ ਤੁਸੀਂ ਇਹ ਗੱਲ ਦੀ ਗਾਰੰਟੀ ਦਿਓਗੇ ਵੀ ਇਹ ਜੈਤੋ ਦੇ ਏਰੀਏ ਤਾਂ ਹਲ ਆਪਣੇ ਚੱਲਦੇ ਆ ਜਾਂ ਇੱਥੇ ਚੱਲਦੇ ਆ, ਜੇ ਇੱਥੋਂ ਕੋਈ ਦੂਰ ਰਾਜਸਥਾਨ 'ਚ ਚਲਾਵੇ ਉੱਥੇ ਜਾ ਕੇ ਹਲ ਚੱਲੂ ਆਪਣਾ, ਕਿਹੋ ਜੀ ਮਰਜ਼ੀ ਮਿੱਟੀ ਹੋਵੇ ਯਾਰ?
ਸਾਡੇ ਮਤਲਬ ਹੀ ਨਹੀਂ ਜੀ, ਪੂਰੀ ਗਾਰੰਟੀ ਦਿੰਦੇ ਆ ਜੀ, ਚੱਲਣਗੇ ਜੀ। ਮੈਂ ਕਿਹਾ ਜੀ ਆਪਣੇ ਤਾਂ ਜਿਹੜੀ ਫਰੀਦਕੋਟ ਦੀ ਧਰਤੀ ਤਾਂ ਬਾਹਲੀ ਵਧੀਆ, ਇੱਥੇ ਤਾਂ ਜਿਹੜਾ ਮਰਜ਼ੀ ਸੰਦ ਚਲਾ ਲਓ।
ਹਾਂਜੀ ਹਾਂ, ਠੀਕ ਹੈ,
ਰਾਜਸਥਾਨ ਦੀ ਪੋਲੀ, ਉੱਥੇ ਤਾਂ ਜਿਵੇਂ ਮਰਜ਼ੀ ਚਲਾ ਲਓ, ਉਕੜੂ ਵੀ ਚੱਲ ਜੂ, ਰੇਤਾ ਵੀ ਚੱਲ ਜੂ ਉੱਥੇ।
ਠੀਕ ਹੈ। ਤੇ ਕਈ ਵਾਰੀ ਠੀਕ ਹੈ, ਨਹੀਂ ਕਈ ਵਾਰੀ ਬਾਹਲੀ ਮੰਡ ਪੈਲੀ ਹੁੰਦੀ ਹੈ ਅੱਪੜਾ।
ਮੰਡ ਪੈਲੀ ਆ ਗਈ ਆਪਣਾ ਲੁਧਿਆਣਾ, ਅੰਮ੍ਰਿਤਸਰ, ਗੁਰਦਾਸਪੁਰ, ਕਪੂਰਥਲਾ, ਉੱਥੇ ਤਾਂ ਮਤਲਬ ਕਿ ਮਿੱਟੀ ਤੁਸੀਂ ਇਹੋ ਜਿਹੀ ਹੈ ਵੀ ਜੇ ਮਿੱਟੀ ਨੂੰ ਹੱਥ 'ਚ ਫੜ ਲਈਏ ਨਾ, ਚਿਪ ਚਿਪ ਕਰਨ ਲੱਗ ਜਾਂਦੀ ਹੈ, ਗੂੰਦ ਹੈ
ਹਾਂਜੀ, ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ। ਬਈ ਮੁੱਕਦੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਹਰ ਬਾ ਫੇਰ ਠੀਕ ਹੈ, ਆਪਾਂ ਉਹ ਗੱਲ ਕਹਿਣੇ ਆ ਵੀ ਕਈ ਭਰਾ ਹੁਣ ਦੂਰੋਂ ਦੂਰੋਂ ਵਹਿੰਦੇ ਆ ਯਾਰ ਹਨਾ, ਆਮ ਹੀ ਦੂਰੋਂ, ਵੀ ਤੁਸੀਂ ਹਰੇਕ ਮਿੱਟੀ ਤੋਂ ਜਾਣੂ ਆ ਨਾ ਵੀ ਸਾਡੇ ਫਲਾਨੀ ਮਿੱਟੀ 'ਚ ਵੀ ਹਲ ਜਾਣੇ ਆ, ਪੋਲੇ 'ਚ ਵੀ ਜਾਣੇ ਆ, ਡਾਕਰ 'ਚ ਵੀ ਜਾਣੇ ਆ, ਹਰ ਥਾਂ ਜਾਣੇ, ਹਰ ਥਾਂ ਚੱਲਣਗੇ।
ਵੀ ਉੱਥੇ ਵੀ ਚੱਲਦੇ ਆ ਸਾਡੇ। ਹਾਂਜੀ ਹਾਂਜੀ, ਹਰ ਥਾਂ ਚੱਲਣਗੇ।
ਤੇ ਇੱਕ ਇਹਦਾ ਯਾਰ ਗੱਲ ਦੱਸੋ ਭਰਾ ਬਣਿਆ ਬਈ ਯਾਰ ਇਹਦਾ ਹੁਣ ਜੇ ਅਗਲੇ ਨੇ ਯਾਰ ਦੂਰ ਜਾ ਵੜਿਆ ਤੇ ਇਹਦਾ ਯਾਰ ਫਾਲੇ ਦਾ ਕੋਈ ਇਲਾਜ ਕੀ ਹਾਲ ਹੋਊਗਾ?
ਜਿਹੜਾ ਫਲ ਹੈ ਇਹ ਅਸੀਂ ਆਪ ਤਿਆਰ ਕਰਦੇ ਹਾਂ, ਲੈ ਕੇ ਅਸੀਂ ਬਣਿਆ ਬਣਾਏ ਆਉਣੇ ਆ, ਅਸੀਂ ਬਣਾਉਂਦੇ ਨਹੀਂ ਆਪ।
ਹਾਂਜੀ, ਅੱਛਾ, ਠੀਕ ਹੈ, ਓਕੇ।
ਇਹਨੂੰ ਅਸੀਂ ਫਰਮੇ ਦੇ ਆਪਦੇ 'ਚ ਗਰਮ ਕਰਕੇ ਤਿਆਰ ਕਰਦੇ ਹਾਂ,
ਇਹ ਫਰਮਾ ਕਿਤੇ ਹੋਰ ਨਹੀਂ ਬਣਦਾ, ਇਹੀ ਕੁਆਲਿਟੀ ਜੈਤੋ ਦੇ ਸੰਦਾਂ ਦੀ।
ਹੋਰ ਨਹੀਂ ਬਣਦਾ। ਤੁਹਾਨੂੰ ਇਹ ਤਾਂ ਮਿਲ ਜੂਗੀ ਵੀ ਇਹਦੀ ਜਿਹੜੀ ਮੋਹਰ ਲੱਗੀ ਹੈ ਉਹ ਤਾਂ ਮਿਲ ਜੂ ਥਾਂ ਥਾਂ ਤੋਂ, ਗਲਿਆਈ ਦੀ ਸੈਟਿੰਗ ਨਹੀਂ ਮਿਲਣੀ, ਉਹ ਨਹੀਂ ਮਿਲਣੀ ਉਹਦੇ ਸੱਤ।
ਹੂੰ ਹੂੰ ਪਰ ਇਹਦੀ ਗਲਾਈ ਗਲੂਈ ਉਹ ਨਹੀਂ ਮੰਨਨੀ, ਤੇ ਉਹਦੇ ਸਿਰ ਤੇ ਹੀ ਹਲ ਹੈ। ਤੇ ਫਿਰ ਇਹ ਬਈ ਤੁਸੀਂ ਪਹੁੰਚ ਪੂੰਚ ਕਰ ਦਿੰਦੇ ਆ ਮਗਰ ਯਾਰ, ਫਿਰ ਇਹ ਥੋੜੀ ਸਮੱਸਿਆ ਜ਼ਿਮੀਂਦਾਰਾਂ ਨੂੰ ਆਉਂਦੀ ਹੈ।
ਹਾਂ ਹਾਂ, ਸਾਨੂੰ ਮੰਨ ਕੇ ਚੱਲੋ ਵੀ ਜੇ ਤਾਂ ਇੱਥੋਂ ਕੋਈ ਵਹੀਕਲ ਸਿੱਧਾ ਜਾਂਦਾ ਤਾਂ ਉਹ ਜਾ ਵੜੂਗਾ, ਤੇ ਜੇ ਕਿਸੇ ਨੇ ਕੋਰੀਅਰ ਕਰਾਉਣਾ ਉਹ ਵੀ ਕਰਾ ਦਿਆਂਗੇ,
ਉੱਤੇ ਰੱਖ ਦਿੰਦੇ ਆ। ਅੱਛਾ, ਆਓ ਯਾਰ ਫਿਰ ਕਈ ਵਾਰੀ ਅਗਲਾ ਦੂਰ ਬੈਠਾ ਹਨਾ, ਇਹ ਗੱਲ ਜਾਇਜ਼ ਆ ਜਿਹੜੀ ਕਰਨ ਵਾਲੀ।
ਦੂਰ ਬੈਠਾ ਉਹ ਵੀ ਕਰਾ ਦਾਂਗੇ।
ਹਾਂ
ਤੇ ਜੇ ਇੱਕ ਗੱਲ ਹੋਰ ਵੀ ਮੈਂ ਆਪਦੇ ਭਰਾਵਾਂ ਨਾਲ ਸਾਂਝੀ ਕਰਨੀ ਹੈ, ਤੇ ਤੁਸੀਂ ਕਿਸੇ ਮਿਸਤਰੀ ਕੋਲੇ ਜਾ ਵੜਿਓ ਤੇ ਫਾਲੇ ਤੁਸੀਂ ਉੱਥੋਂ ਲੈ ਲਿਓ, ਤੇ ਮੈਂ ਉਹਨਾਂ ਨੂੰ ਦੱਸ ਦੂੰਗਾ ਵੀ ਐਂ ਕਰ ਲਓ, ਸਹੀ ਹੋ ਜਾਏ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਲੈ ਵੀ ਮਿੱਤਰੋ, ਨਹੀਂ ਠੀਕ ਹੈ, ਆਹ ਗੱਲ ਬਈ ਬਹੁਤ ਪੱਖ ਦੀ ਕਰੀ ਹੈ ਵੀ ਅਗਲਾ ਇੱਥੋਂ ਜੈਤੋ ਤੋਂ ਸੰਦ ਲੈਂਦਾ ਤੁਹਾਡੇ ਤੋਂ।
ਮੈਨੂੰ ਇਹ ਵੀ ਲਾਲਚ ਨਹੀਂ ਮੇਰੇ ਤੋਂ ਲੈ ਕੇ ਜਾਇਓ।
ਕਈ ਵਾਰੀ ਬੰਦਾ ਆਂਦਾ ਯਾਰ ਹੁਣ ਇੰਨੀ ਵਾਟ ਹਲ ਹੀ ਨਹੀਂ ਲੈਂਦਾ, ਇਹ ਗੱਲ ਪਿੱਛੇ ਮੰਨਦੇ ਆ ਨਾ, ਅਗਲਾ ਬੰਦਾ ਸੋਚਦਾ ਬਈ ਯਾਰ ਜੇ ਜੈਤੋ ਤੋਂ ਲਏ, ਉਹ ਕਹਿੰਦੇ ਵੀ ਸਾਡੇ ਹਲਾਂ ਦੇ ਸਾਡੇ ਫਾਲੇ ਚੱਲਣਗੇ, ਬਈ ਯਾਰ ਜੈਤੋ ਫੇਰ ਕਿਵੇਂ ਜਾਵਾਂਗੇ ਇੰਨੀ ਵਾਟ ਹਨਾ।
ਹੂੰ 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 ਫੇਰ ਕਿਵੇਂ ਜਾਵਾਂ? 200 ਕਿਲੋਮੀਟਰ ਤੇ ਬੈਠਾ ਕੋਈ, 500 ਕਿਲੋਮੀਟਰ ਤੇ ਬੈਠਾ।
ਬਿਲਕੁਲ ਬਿਲਕੁਲ, ਹਾਂ ਇਹ ਗੱਲ ਅੱਜ ਮਿੱਤਰੋ ਇਹ ਵੀ ਤੁਹਾਡੇ ਨਾਲ ਬਸ ਠੀਕ ਹੈ।
ਤੇ ਮੈਨੂੰ ਫੋਨ ਤੇ ਕਰੋ ਗੱਲ ਮੇਰੇ ਨਾਲ ਕੰਟੈਕਟ, ਮੈਂ ਦੱਸੂ ਵੀ ਆ ਐਂ ਕਰ ਲਾ, ਉੱਥੇ ਬੈਠਾ ਸਾਡਾ ਕਰਾਓ।
ਜਿਹੜੇ ਵੀਰ ਹਾਂ ਐਂ ਕਰ ਲਾ, ਉੱਥੇ ਬੈਠੇ ਸੈਟਿੰਗ ਕਰਾ ਦਿਓਗੇ। ਲੈ ਵੀ ਵੀਰੋ, ਇਹ ਵੀ ਤੁਹਾਡਾ ਮਸਲਾ ਹੱਲ ਹੋ ਗਿਆ ਵੀ ਇੱਥੋਂ ਜੇ ਤੁਸੀਂ ਜੈਤੋ ਤੋਂ ਹੱਲ ਲੈਂਦੇ ਆ ਤਾਂ ਤੁਹਾਨੂੰ ਫਾਲੇ ਲੈਣ ਇੱਥੇ ਨਹੀਂ ਆਉਣਾ ਪੈਣਾ, ਉੱਥੇ ਹੀ ਹੱਲ ਕਰਾ ਦੂਗਾ ਬਾਈ। ਬਹੁਤ ਚੰਗੀ ਗੱਲ ਆ ਬਾਈ। ਆਹ ਮੇਰੇ ਦਿਲ ਦੇ ਵਿੱਚ ਸੀਗੀ ਗੱਲ ਵੀ ਆਪਾਂ ਕਰਾਂਗੇ ਯਾਰ, ਵੀ ਕਈ ਵਾਰੀ ਬੰਦਾ ਹੁਣ ਹਲ ਅਗਲੇ ਨੇ 200 ਕਿਲੋਮੀਟਰ ਤੇ ਲੈਣੇ ਹੁਣ ਬਾਈ ਹਨਾ, ਅਗਲਾ ਡਰ ਜਾਂਦਾ ਯਾਰ ਵੀ ਫਾਲੇ ਲੈਣ ਕਿਵੇਂ ਜਾਵਾਂਗੇ। ਚਲ ਆਜੋ ਬਾਈ ਆਪਾਂ ਉਸ ਤੋਂ ਬਾਅਦ ਦਿਖਾਈਏ। ਬਹੁਤ ਅੱਜ ਗੱਲਾਂ ਆਪਾਂ ਬਾਈ ਨਾਲ ਖੋਲੀਆਂ ਮਿੱਤਰੋ। ਤੇ ਬਈ ਆ ਗਏ ਆ ਤਵਾ, ਇਹਦਾ ਵੀ ਬਹੁਤ ਰਿਵਾਜ ਚੱਲ ਪਿਆ ਬਾਈ, ਜਿਵੇਂ ਰਿਵਾਜ ਚੱਲਦਾ ਫਿਰ ਉਹ ਚੀਜ਼ ਬਣਾ ਦੇਣਾ ਨਾਲ ਦੀ ਨਾਲ।
ਹਾਂਜੀ ਹਾਂਜੀ,
ਬਸ ਠੀਕ ਹੈ। ਕੋਈ ਹੋਰ ਵੀ ਭਰਾ ਨੇ ਕੋਈ ਸੰਦ ਬਣਾਉਣਾ ਹੋਵੇ ਸਭ ਬਣਾ ਦਿਓਗੇ?
ਬਣਾ ਦਿੰਦੇ।
ਬਸ ਠੀਕ ਹੈ। ਇਹਦੇ 'ਚ ਬਈ ਫਿਰ ਹੁਣ ਇੱਥੇ ਇੱਕ ਘੁੰਮਣ ਵਾਲੇ ਲਾਉਂਦੇ ਹੁੰਦੇ ਆ ਯਾਰ, ਉਹ ਜਿਹਾ ਵੀ ਕੱਚ ਕੱਢ ਦੇਂਗੇ ਜੇ ਲੱਗਿਆ ਤਾਂ।
ਉਹ ਤਾਂ ਕੱਢ ਦਈਦਾ, ਪਰ ਮੈਂ ਉਹਦੇ ਭਰਾਵਾਂ ਨੂੰ ਬੇਨਤੀ ਕਰੂੰਗਾ ਵੀ ਉਹ ਯਾਰ ਇੱਕ ਨਾ ਮੈਨੂੰ ਡਫੂੰਗ ਜਿਹੀ ਵਾਲੀ ਗੱਲ ਹੈ, ਫਾਇਦਾ ਕੋਈ ਨਹੀਂ ਉਹਦਾ।
ਅੱਛਾ, ਠੀਕ ਹੈ। ਅੱਛਾ ਜੀ, ਅੱਛਾ,
ਉਹ ਜਿਹੜਾ ਇੱਥੇ ਲੱਗਿਆ ਨਾ ਘੁਗਮਾ, ਉਹਦਾ ਕੋਈ ਫਾਇਦਾ ਨਹੀਂ, ਉਹ ਇਕੱਲਾ ਤਵਾ ਹੀ ਘੁੱਗੂਗਾ ਤੁਹਾਡਾ।
ਹੂੰ ਹੂੰ
ਮਤਲਬ ਇੱਕ ਇੰਚੀ ਦਾ ਨਟ ਹੀ ਪਾਇਆ, ਕਮਜ਼ੋਰਾ ਹੀ ਆ ਉਹ, ਐਡਾ ਵਧੀਆ ਚੀਜ਼ ਨਹੀਂ ਗੀ,
ਹਾਂ, ਜੇ ਬਾਈ ਹਾਂ ਜਿਵੇਂ ਤੁਸੀਂ ਕਿਹਾ ਜੇ ਉਹਨੂੰ ਵਾਰ-ਵਾਰ ਘੁਮਾਉਣ ਤੇ ਜੇ ਲੂਜ ਹੋ ਜਾਂਦਾ, ਫੇਰ ਉਹਦੇ ਥੱਲੇ ਢੇਡੀ ਢੁੱਡੀ ਨਵੀਂ ਵੈਲਡ ਕਰਾਉਣੀ ਪਊ।
ਲੂਜ਼ ਹੋ ਜੂਗਾ। ਅੱਛਾ, ਜੇ ਤੁਸੀਂ ਉਹਨੂੰ ਦੂਰ ਨੇੜੇ ਕਰਨਾ ਹੈ ਨਾ, ਫਿਰ ਤੁਹਾਨੂੰ ਆਹ ਕਾਬਲੇ ਖੋਲ੍ਹਣੇ ਹੀ ਪੈਣਗੇ ਬਸ, ਤਾਂ ਵੀ ਖੋਲ੍ਹਣੇ ਹੀ ਪੈਣਗੇ।
ਹਾਂ, ਅੱਛਾ, ਭਾਵੇਂ ਉਹ ਲੱਗਿਆ ਤਾਂ ਵੀ ਖੋਲਣੇ ਪੈਂਦੇ ਨੇ। ਠੀਕ ਆ, ਉਹ ਘੁਮਾਉਣ ਵਾਸਤੇ ਕੰਮ ਕਰਦਾ।
ਇਕੱਲਾ ਉਹਨੂੰ ਘੁਮਾਉਣਾ, ਐਂ ਕਰ ਲਾ ਤੇ ਐਂ ਕਰ ਲਾ।
ਠੀਕ ਹੈ। ਤੇ ਇਹ ਬਾਈ ਜਿਵੇਂ ਸਿਆਣੇ ਬੰਦੇ ਕਹਿ ਲਓ ਵੀ ਤੁਹਾਡਾ ਆਪਦਾ ਤਜਰਬਾ ਹਨਾ ਬਾਈ ਹੋਰਾਂ ਦੇ ਵੱਲੋਂ ਬਈ ਇਹ ਲਾਈਫ ਟਾਈਮ ਕੰਮ ਹੋ ਗਿਆ।
ਇਹ ਲਾਈਫ ਟਾਈਮ ਹੈ,
ਇਹ ਤਾਂ ਜੇ ਢੇਡੀ ਆ ਜਾਂ ਨਾਟ ਘਸਦਾ ਕੱਲ ਨੂੰ ਤਾਂ ਅਗਲਾ ਨਵਾਂ ਠੋਕ ਦੂਗਾ। ਇਹ ਬਾਈ ਜਿਹੜੇ ਆਪਣੇ ਤਵੇ ਆ ਜੀ ਹਨਾ, ਇਹ ਮੰਨ ਲਓ ਸਾਰੀ ਡਿਗਰੀ ਲੈ ਲੈਂਦੇ ਆ, ਜਿਵੇਂ ਖਾਲ ਨਾਲ ਮਿੱਟੀ ਮੁੱਟੀ ਲਾਉਣੀ ਹੈ।
ਜਿੰਨੀ ਮਰਜ਼ੀ ਡਿਗਰੀ ਕਰੋ, ਜਿੱਥੇ ਮਰਜ਼ੀ ਲਾਓ ਜੀ, ਖਾਲ ਬਣਾ ਲਓ, ਖਾਲ ਨਾਲ ਮਿੱਟੀ ਲਾ ਲਓ, ਵੱਟ ਘੜ ਲਓ, ਪਰ ਲੜਾਇਓ ਨਾ ਸਾਡੇ ਨਾਲ ਕਿਸੇ ਜ਼ਿਮੀਂਦਾਰ ਨੂੰ, ਕਿਤੇ ਵੱਟਾਂ ਹੀ ਵੱਢੀ ਜਾਓ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਈ ਅੱਛਾ, ਆਹ ਵੱਟਾਂ ਵੁੱਟਾਂ ਵੱਢਣ ਵਾਲਾ ਕੰਮ ਨਾ ਕਰਿਓ ਮਿੱਤਰੋ, ਵੱਟਾਂ ਨਾਲ ਮਿੱਟੀ ਮੁੱਟੀ ਲਾਉਣੀ, ਹਾਂ ਪਈ ਨਾ ਮਿੱਟੀ ਲਾਉਣੀ, ਸਹੀ ਹੈ।
ਵੱਟਾਂ ਵੱਟਾਂ ਨਾ ਵੱਢਿਓ ਕੱਲਾ। ਹਾਂ
ਤੇ ਬਾਈ ਜੀ ਜਿਵੇਂ ਹੋਰ ਆਪਾਂ ਇਹਦੇ ਵਿੱਚ ਆਹ ਦੇਖ ਰਹੇ ਹਾਂ ਆਪਾਂ ਤੁਹਾਡਾ ਤਹਿ ਤੋੜ ਕਹਿ ਸਕਦੇ ਹਾਂ ਇਹਨੂੰ ਜੀ ਹਨਾ।
ਹਾਂਜੀ ਹਾਂਜੀ,
ਤੇ ਇਹਦੀ ਬਈ ਯਾਰ ਜਿਵੇਂ ਹੁਣ ਮੈਂ ਆਹ ਦੇਖਾਂ ਯਾਰ ਥੋੜੀ ਜਿਹੀ ਪਤਲੀ ਜਿਹੀ ਲੱਗਦੀ ਹੈ ਕਿ ਫੁੱਲ ਹੈ?
ਇਹ ਫੁੱਲ ਹੈ ਜੀ, ਵੇਖਣ 'ਚ ਲੱਗਿਆ ਜੀ, ਗਾਰੰਟੀ ਹੈ।
ਅੱਛਾ, ਮੈਨੂੰ ਵੇਖਣ 'ਚ ਹੀ ਲੱਗਿਆ। ਗਾਰੰਟੀ ਹੈ? ਅਗਲਾ 4 ਵੀਲ ਮਗਰ ਪਾ ਦੇ, ਕਿਸੇ
70 ਹਾਰਸ ਪਾਵਰ, 75 ਹਾਰਸ ਪਾਵਰ ਗਾਰੰਟੀ ਹੈ ਮੇਰੀ, ਨੱਪੀ ਵੀਰੇ,
ਪਾ ਕੇ ਨੱਪੀ ਫਿਰੇ ਜਿੰਨਾ ਮਰਜੀ, ਅੱਪੜ ਤੋਂ ਅੱਪੜਵਾਨ, ਸੁੱਕੇ ਤੋਂ ਸੁੱਕੇ।
ਜੋ ਮਰਜ਼ੀ।
ਜੇ ਬਈ ਹੁਣ ਇਹ ਜਿਵੇਂ ਸਿੰਗਲ ਹੈ ਜੀ, ਜੇ ਅਗਲੇ ਦਾ ਟਰੈਕਟਰ ਵੱਡਾ ਹੈ 75 ਹਾਰਸ ਪਾਵਰ ਹੈ, ਉਹਨੇ ਤਿੰਨਾਂ ਵਾਲਾ ਬਣਾਉਣਾ ਹੈ।
ਤਿੰਨ ਵਾਲਾ ਬਣ ਜੂਗਾ ਜੀ, ਉਹਦਾ ਇਹਨੂੰ ਥੋੜ੍ਹੀ ਸਕੰਜੇ ਦੀ
ਠੀਕ ਹੈ, ਓਕੇ। ਤੇ ਉਹ ਬਈ ਖੁੱਲ੍ਹਦੇ ਹੋਣਗੇ ਬਈ ਜੇ ਅਗਲੇ ਨੇ ਕੱਲ ਨੂੰ ਫੇਰ ਨਿੱਕੇ ਟਰੈਕਟਰ ਮਗਰ ਪਾਉਣਾ, ਫਿਰ ਸਿੰਗਲ ਰਹਿ ਜੂ ਉਹ?
ਖੁੱਲ੍ਹਦੇ ਆਪਾਂ ਨਾ ਜੀ ਆਪਸ਼ਨ ਹੀ ਦੇਤਾ ਜੀ,
ਦਿਖਾ ਬਈ। ਆਹ ਮਿੱਤਰਾ ਕੰਮ ਅੱਛਾ ਨਟਾਂ ਤੇ ਹੀ ਹੋਇਆ ਪਿਆ, ਸੱਲ ਕੱਢੇ ਪਏ ਆ। ਅੱਛਾ, ਇਹਨੂੰ ਡੂੰਘਾ ਵੀ ਕਰ ਸਕਦੇ ਆ।
ਐਂਗਲਾਂ ਦੇ ਵਿੱਚ ਕੱਸੀ ਜਾਂਦੇ ਆ ਜੀ।
ਠੀਕ ਹੈ ਜੀ,
ਆਪਾਂ ਤਾਂ ਇਹਨੂੰ ਨਟਾਂ 'ਚ ਕਰਤਾ ਜੀ, ਚਾਹੇ ਉੱਚਾ ਨੀਵਾਂ ਕਰ ਲਓ, ਡੂੰਘਾ ਲਾ ਲਓ, ਚਾਹੇ ਘੱਟ ਲਾ ਲਓ।
ਬਸ ਠੀਕ ਹੈ। ਮੁੱਕਦੀ ਗੱਲ ਬਈ ਸਾਰੇ ਮਸਲੇ ਹੱਲ ਹੈ, ਬੇਫਿਕਰ ਹੋ ਕੇ ਸੰਤੋਖ ਐਗਰੀਕਲਚਰ ਵਰਕਸ ਤੇ ਤੁਸੀਂ ਪਹੁੰਚ ਸਕਦੇ ਆ। ਇੱਕ ਗੱਲ ਹੋਰ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਮਿੱਤਰੋ, ਬਾਈ ਹੋਰਾਂ ਨੇ ਰੋਜ਼ ਜਿਵੇਂ ਜਿਵੇਂ ਸੰਦ ਬਣਦੇ ਆ ਉਹਦੇ ਵਾਸਤੇ ਇਹ ਕੰਮ ਵੀ ਇਹਨਾਂ ਨੂੰ ਕਿਹਾ ਸੀ ਸਟਾਰਟ ਕਰੋ, ਕਰਤਾ। ਆਹ ਤੁਸੀਂ ਸਰਚ ਕਰੋ YouTube, Facebook, Instagram, ਜਿੱਥੇ ਮਰਜ਼ੀ ਤੁਸੀਂ ਸਰਚ ਕਰੋ ਉੱਥੇ ਤੁਹਾਨੂੰ ਨਿੱਤ ਨਵੀਂ ਜਾਣਕਾਰੀ ਮਿਲੂਗੀ। ਬਾਕੀ ਜਾਣਕਾਰੀ ਤੁਹਾਨੂੰ ਅੱਜ ਆਪਾਂ ਵੀਡੀਓ ਦੇ ਵਿੱਚ ਦਿੰਨੇ ਵੀ ਆ। ਬਾਈ ਜਿਹੜੇ ਮਗਰ ਸਕੰਜੇ ਪਏ ਇਹਨਾਂ ਬਾਰੇ ਵੀ ਦੱਸ ਦਈਏ ਆਪਾਂ।
ਇਹ ਪਟਲਰ ਬਣ ਰਿਹਾ ਜੀ, ਕੱਦੂ ਵਾਲਾ ਬਣ ਰਿਹਾ ਜੀ, ਆਹ ਬਣੀ ਜਾਂਦੇ ਆ ਜੀ, ਇਹ ਤਿਆਰ ਨਹੀਂ ਹੋਏਗੇ, ਬਣੀ ਜਾਂਦੇ ਆ, ਸੀਜ਼ਨ ਆਉਣ ਵਾਲਾ, ਗਾਂਹ ਰੀਲਾਂ ਬਣੀ ਜਾਂਦੀਆਂ ਇਹਨਾਂ ਦੀਆਂ।
ਪਾਡਲਰ ਮੰਨ ਲਓ ਵੀ ਕੱਦੂ ਵਾਲਾ ਬਣ ਰਿਹਾ। ਠੀਕ ਹੈ, ਇੱਧਰ ਆ ਜਾ ਬਾਈ ਖੁਸ਼ਪ੍ਰੀਤ ਸਰ, ਦਿਖਾ ਮਾੜਾ ਜਿਹਾ। ਓਕੇ, ਇਹਨਾਂ ਦਾ ਵੀ ਹੁਣ ਸੀਜ਼ਨ ਆਉਣ ਵਾਲਾ।
ਆਜੋ ਤੁਹਾਨੂੰ ਦਿਖਾਉਣੇ ਆ।
ਠੀਕ ਹੈ ਜੀ, ਲੈ ਵੀ ਹਾਂ ਆਹੀ ਗੱਲ ਮੈਂ ਕਰਨ ਲੱਗਿਆ ਜੀ।
ਆਹ ਤੁਸੀਂ ਕਹੇ ਸੀ ਵੀ ਬਿਨਾਂ ਰੰਗ ਤੋਂ ਸੁਹਾਗੇ, ਆਹ ਦੇਖੋ
ਆ ਬਾਈ ਦੇਖ ਲਓ, ਕੋਸ਼ਿਸ਼ ਕਰਦੇ ਆਂ ਅਸੀਂ ਦਿਖਾਉਣ ਦੀ। ਬਾਕੀ ਇੱਕ ਮਿੰਟ ਹੀ ਬਾਈ, ਤੁਹਾਡਾ ਕੰਮ ਰਕਾਵਾਂਗੇ ਆਪਾਂ, ਮਾੜਾ ਜਿਹਾ ਰੋਕ ਲਓ, ਖੜਕਾ ਜਿਹਾ ਹੁੰਦਾ ਵੀਰੇ ਬਣੇ।
ਰਕਾ ਦੇ, ਰਕਾ ਦੇ, ਬੰਦ ਕਰ ਦੇ।
ਤੇ ਬਾਈ ਆਪਾਂ ਗੱਲ ਕਰਦੇ ਸੀ ਬਈ ਜਿਵੇਂ ਆਹ ਲੱਕੜਾ ਵੀਰਾ ਦਿਖਾ ਦੇ, ਆਹ ਤੁਹਾਡੇ ਸਾਹਮਣੇ ਆ, ਬਿਨਾਂ ਰੰਗ ਤੋਂ ਵੀ ਲੱਕੜਾ ਜੇ ਕਿਸੇ ਨੇ ਵੇਖਣੀ ਹੋਵੇ ਵੀ ਇਹ ਕਾਹਦੀ ਹੈ, ਕਿੱਕਰ ਦੀ ਹੈ ਹਨਾ, ਜੋ ਵੀ ਗੰਢਾ ਵਗੈਰਾ ਤੋਂ ਵੀਰ ਪਛਾਣ ਲੈਣਗੇ, ਇੱਥੇ ਆ ਕੇ ਵੀ ਦੇਖ ਸਕਦੇ ਆ। ਇਹ ਬਿਨਾਂ ਰੰਗ ਤੋਂ ਪਿਆ ਜੀ ਮਿੱਤਰੋ। ਤੇ ਬਾਕੀ ਆ ਬੜੀ ਲੇਜ਼ਰ ਕਟਿੰਗ, ਮੰਨ ਲਓ ਯਾਰ ਵੀ ਸ਼ੌਂਕੀ ਤੋਂ ਸ਼ੌਂਕੀ ਬੰਦਾ ਵੀ ਆ ਜੇ ਤੇ ਸਰਫੇ ਕਰਨ ਵਾਲਾ ਮਾਤੜ ਜ਼ਿਮੀਂਦਾਰ ਮੇਰੇ ਵਰਗਾ ਜੇ ਕਿਸੇ ਨੇ ਸਰਫੇ ਵਾਲਾ ਆਉਣਾ, ਉਹ ਵੀ ਸੁਹਾਗਾ ਬਣ ਜਾਊਗਾ।
ਇੱਕ ਚੀਜ਼ ਹੋਰ ਵੀ ਹੈ, ਕਿਸੇ ਨੇ ਤੇ ਲੈਫਟ ਲਵਾਉਣੀ ਆ, ਚੱਕਮਾ ਲਵਾਉਣਾ, ਉਹ ਵੀ ਲਾ ਦਾਂਗੇ ਆਪਾਂ, ਉਹ ਵੀ ਆਪਸ਼ਨ ਹੈਗੀ ਆ।
ਹਾਂਜੀ, ਅੱਛਾ, ਉਹ ਵੀ ਆਪਸ਼ਨ ਹੈਗੀ ਹੈ। ਬਾਕੀ ਬਾਈ ਮਿੱਤਰੋ ਦਿਖਾ ਦਈਏ, ਜਿਵੇਂ ਆਹ ਪਲੇਟਾਂ ਪਈਆਂ, ਆਹ ਤਾਂ ਬਾਈ ਮੇਰਾ ਖਿਆਲ ਤਵੀਆਂ ਦੀਆਂ ਲੱਗੀਆਂ ਹਨਾ,
ਇਹ ਤਵੀਆਂ ਦੀ, ਇਹ ਆਪਾਂ ਨਵਾਂ ਮਾਡਲ ਕੱਢਿਆ ਜੀ, ਸ਼ਾਇਦ ਤੁਹਾਨੂੰ ਤੁਸੀਂ ਲਿੰਕ ਦੇ ਵਿੱਚ ਪਾਓ ਸਾਡੇ।
ਲਾ ਲੇਜ਼ਰ ਕਟਿੰਗ 'ਚ ਆਪਾਂ ਵੀਡੀਓ ਪਾਈ ਵੀ ਆ। ਬਿਲਕੁਲ,
ਇਹਦੇ ਵਿੱਚ ਨਾ ਪਤਾ ਕੀ ਹੈ ਜੀ, ਤਵੀਆਂ ਦੇ ਵਿੱਚ ਸਾਡੀਆਂ 'ਚ ਆਮ ਨਾ ਗੱਟੇ ਧਰਨੇ ਹੁੰਦੇ ਆ
ਹਾਂਜੀ। ਹੂੰ ਹੂੰ
ਤੇ ਉਹਦੇ ਉੱਤੇ ਸਕੰਜਾ ਲਾਇਆ ਜਾਂਦਾ ਗੱਟਿਆਂ ਵਾਸਤੇ, ਉਹ ਐਕਸਟਰਾ ਜਿਹਾ ਲੱਗਦਾ।
ਬਿਲਕੁਲ ਬਿਲਕੁਲ। ਹਾਂਜੀ
ਅਸੀਂ ਇਹਦੇ ਵਿੱਚ ਕੀ ਕੀਤਾ, ਅਸੀਂ ਸਪੈਸ਼ਲ ਕਰਕੇ ਇਹਨੂੰ ਉੱਚਾ ਚੱਕ ਕੇ ਇਹਦੇ ਵਿੱਚ ਹੀ ਪੱਤੀਆਂ ਲਾ ਦਿੱਤੀਆਂ ਤੇ ਪਤਾ ਹੀ ਨਹੀਂ ਲੱਗਦਾ ਵੀ ਸਾਡੇ ਗੱਟੇ ਧਰਨ ਵਾਲਾ ਥਾਂ ਹੈ ਕਿ ਤਵੀਆਂ ਵਿੱਚ ਸਿਸਟਮ ਨਾ
ਹਾਂਜੀ। ਹੂੰ ਅੱਛਾ ਅੱਛਾ, ਇਹ ਹੁਣ ਤੁਸੀਂ ਨਵੀਆਂ ਲਾਂਚ ਕਰੀਆਂ, ਉਹ ਵੀਡੀਓ ਮਿਸ ਹੋ ਗਈ ਆਪਣੇ ਤੋਂ ਤਾਂ।
ਨਵੀਆਂ ਲਾਂਚ ਕਰ ਗਈਆਂ। ਉਹ ਅੱਜ ਵੀਡੀਓ ਮਿਸ ਹੋ ਗਈ, ਪੇਜ ਤੇ ਹੈਗੀ ਹੈ, ਉਹ ਆਪਾਂ ਪਾਵਾਂਗੇ।
ਠੀਕ ਹੈ, ਉਹ ਤੁਹਾਡੇ ਆਪਦੇ ਪੇਜ ਤੇ ਹੈਗੀ ਹੈ? ਬਸ ਠੀਕ ਹੈ ਮਿੱਤਰੋ। ਹਾਂ, ਆਪਣੇ ਪੇਜ ਤੇ ਵੀ ਬਾਈ ਹੋਰਾਂ ਦੀਆਂ ਪਹਿਲਾਂ ਤਵੀਆਂ ਦੀਆਂ ਆਪਾਂ ਵੀਡੀਓ ਪਾਈਆਂ, ਬਹੁਤ ਸੋਹਣੀਆਂ ਤਵੀਆਂ। ਜਿਵੇਂ ਆਹ ਲੇਜ਼ਰ ਕਟਿੰਗ ਮੈਂ ਉੱਥੋਂ ਹੀ ਪਛਾਣੀ ਆ, ਨਿੱਕੀ ਤੋਂ ਨਿੱਕੀ ਪੱਤੀ ਦੇਖ ਲਓ ਤੁਸੀਂ, ਲੇਜ਼ਰ ਕਟਿੰਗ ਦੇ ਨਾਲ ਹੋਈ ਹੈ, ਬਹੁਤ ਸਫਾਈ ਨਾਲ ਸੋਹਣੀਆਂ ਤਵੀਆਂ ਬਣਦੀਆਂ। ਉਹ ਤੁਸੀਂ ਵੀਡੀਓ ਦੇਖਣੀ, ਉਹ ਵੀ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਆ ਤੇ ਬਾਈ ਹੋਰਾਂ ਦੇ ਪੇਜ ਦਾ ਵੀ ਲਿੰਕ ਆਪਾਂ ਵਿੱਚ ਪਾਇਆ। ਡਿਸਕ੍ਰਿਪਸ਼ਨ 'ਚ ਖੋਲ ਕੇ ਤੁਸੀਂ ਤਵੀਆਂ ਜਿਹੜੀਆਂ ਨਵੀਆਂ ਬਣਾਈਆਂ ਉਹ ਵੀ ਦੇਖ ਸਕਦੇ ਹੋ।
ਜੇ ਕਿਸੇ ਨੇ ਜਾਣਕਾਰੀ ਵੀ ਲੈਣੀ ਹੈ ਨਾ ਮੇਰੇ ਤੋਂ ਤਵੀਆਂ ਬਾਰੇ, ਮੈਨੂੰ ਫੋਨ ਕਰ ਸਕਦਾ।
ਹਾਂਜੀ, ਤੇ ਬਾਕੀ ਦੇਖੋ ਪਿੱਛੇ ਤੱਕ ਤੁਹਾਨੂੰ ਸੁਹਾਗੇ ਪਏ, ਉਹ ਦਿਖਾਉਣੇ ਆ ਅਸੀਂ। ਤੇ ਬਾਕੀ ਬਾਈ ਜੀ ਜੇ ਰੇਟ ਦੀ ਗੱਲ ਕਰੀਏ, ਉਹ ਵੀ ਮਾੜਾ ਮੋਟਾ ਚਾਨਣਾ ਪਾਓ, ਬੰਦਾ ਆਮ ਹੀ ਕਹਿੰਦਾ ਰੇਟ ਨਹੀਂ ਦੱਸਿਆ।
ਪਤਾ ਰੇਟ ਦੀ ਕੀ ਕਾਰਨ ਹੈ ਜੀ, ਇੱਕ ਤੇ ਰੇਟ ਵੱਧਦੇ ਘਟਦੇ ਰਹਿੰਦੇ ਆ ਜੀ, ਉਹਦੇ ਕਰਕੇ ਰੇਟ ਮੌਕੇ ਦਾ ਜੀ।
ਅੱਛਾ ਜੀ, ਬਾ ਇੱਕ ਥੋੜੀ ਜੀ।
ਕਈ ਵਾਰ ਕੋਈ ਬੰਦਾ ਵੀਡੀਓ 6 ਮਹੀਨਿਆਂ ਨੂੰ ਵੇਖਦਾ, ਰੇਟ ਅੱਜ ਦੇ ਹੁੰਦੇ ਆ, 6 ਮਹੀਨਿਆਂ ਨੂੰ ਰੇਟ ਘਟ ਵੀ ਜਾਂਦੇ ਆ, ਰੇਟ ਵੱਧ ਵੀ ਜਾਂਦੇ ਆ।
ਹਾਂ ਹਾਂ, ਇਹ ਵੀ ਗੱਲ ਜਾਇਜ਼, ਇਹ ਵੀ ਗੱਲ ਠੀਕ ਹੈ। ਬਾਕੀ ਮੁੱਕ ਦੀ ਗੱਲ ਇਹ ਕਰੀਏ ਵੀ ਆਪਾਂ ਜੋ ਆਪਣੇ ਮਾਰਕੀਟ ਦੇ ਵਿੱਚ ਰੇਟ ਰੂਟ ਚੱਲਦੇ ਆ, ਉਹਨਾਂ ਨੂੰ ਨਜਾਇਜ਼ ਤਾਂ ਨਹੀਂ ਹੋਊਗਾ, ਇਹ ਗੱਲ ਸਹੀ?
ਨਜਾਇਜ਼ ਨਹੀਂ ਹੋਊਗਾ, ਕੁਆਲਿਟੀ ਦੇ ਹਿਸਾਬ ਨਾਲ ਰੇਟ
ਬਾ ਜਿੰਨਾ ਰੇਟ ਹੋਊ ਉਹ ਜਿਹੀ ਚੀਜ਼ ਦਿਓਗੇ?
ਉਹਦੀ ਚੀਜ਼ ਦੇਵਾਂਗੇ।
ਬਸ ਠੀਕ ਹੈ। ਤੇ ਬਾਕੀ ਬਾਈ ਨੂੰ ਤੁਸੀਂ ਫੋਨ ਲਾ ਲਿਓ, ਰੇਟ ਵਗੈਰਾ ਕਰਨਾ ਬਾਈ ਕੋਲੇ ਆ ਕੇ ਚੀਜ਼ ਵੇਖ ਕੇ।
ਇੱਕ ਚੀਜ਼ ਹੋਰ ਆਈ, ਜੇ ਤੁਸੀਂ ਬਿਨਾਂ ਐਂਗਲਾਂ ਤੋਂ ਸੁਹਾਗਾ ਵੀ ਲੈਣਾ ਨਾ, ਉਹ ਵੀ ਤੁਹਾਨੂੰ ਅਸੀਂ ਦੇ ਦਿਆਂ,
ਹਾਂ ਹਾਂਜੀ ਹਾਂਜੀ, ਸਿੰਪਲ। ਬਸ ਠੀਕ ਹੈ ਮਿੱਤਰੋ, ਆਹੋ ਕਹਿੰਦੇ ਸਿੰਪਲ ਜਮਾਂ ਇਕੱਲੇ ਕੰਮ ਲੈਣ ਵਾਲਾ ਉਹ ਸੁਹਾਗਾ ਵੀ ਮਿਲ ਜੂਗਾ।
ਕੰਮ ਲੈਣ ਵਾਲਾ ਉਹ ਵੀ ਤੁਹਾਨੂੰ ਅਸੀਂ ਰਿਕੁਆਇਰ ਕਰ ਦਾਂਗੇ, ਉਹਦੇ ਵਾਸਤੇ ਆਰਡਰ ਦੇਣਾ ਪਊਗਾ।
ਬਸ ਠੀਕ ਹੈ, ਠੀਕ ਹੈ ਬਾਈ ਜੀ। ਤਾਂ ਠੀਕ ਹੈ ਬਾਈ ਜੀ, ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਸਮਾਂ ਦਿੱਤਾ ਤੁਸੀਂ। ਤੇ ਬਾਕੀ ਕੋਈ ਵੀ ਗੱਲਬਾਤ ਕਰਨੀ ਹੋਵੇ ਤੁਸੀਂ ਬਾਈ ਹੋਰਾਂ ਨਾਲ ਕਰ ਸਕਦੇ ਹੋ। ਮੁਕਤਸਰ ਰੋਡ ਤੇ ਬਾਈ ਹੋਰਾਂ ਦੀ ਵਰਕਸ਼ਾਪ ਆ। ਬਾਕੀ ਜੈਤੋ ਦੇ ਵਿੱਚ ਆ ਕੇ ਜੋ ਸੰਤੋਖ ਹੀ ਇਕੱਲਾ ਕਹੋਗੇ ਤੁਹਾਨੂੰ ਹਰੇਕ ਬੰਦਾ ਰਾਹ ਪਾ ਦੂਗਾ। ਠੀਕ ਹੈ ਬਾਈ ਜੀ, ਧੰਨਵਾਦ ਜੀ, ਮਿਹਰਬਾਨੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੇ ਦੋਸਤੋ ਉੱਤੇ ਸਕਰੀਨ ਤੇ ਨੰਬਰ ਆ ਰਹੇ ਆ, ਉੱਥੋਂ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਆ ਜੀ, ਉੱਥੇ ਜਾ ਕੇ ਤੁਸੀਂ ਇਹਨਾਂ ਦੇ ਪੇਜ ਨਾਲ ਜੁੜੋ, ਤੁਹਾਨੂੰ ਨਿੱਤ ਨਵੀਆਂ ਨਵੀਆਂ ਚੀਜ਼ਾਂ ਵੇਖਣ ਨੂੰ ਮਿਲਣਗੀਆਂ।